ਆਹ ਆਪਦਾ ਕੂੜਾ ਇੱਧਰ ਸਾਡੇ ਬਣੀ ਕਾਹਤੋਂ ਕਰੀ ਜਾਂਦੀ ਆ?
ਤੈਨੂੰ ਜ਼ਿਆਦਾ ਕੁਛ ਮੁਸਕ ਚੜ ਰਹੀ ਆ, ਮੂੰਹ ਮੁੰਦ ਮੁੰਦ ਕੇ ਝਾੜੂ ਲਾਉਣੀ ਹੈਗੀ। ਇੱਧਰ ਹਵਾ ਇੱਧਰ ਨਹੀਂ ਆ ਗਈ।
ਲੈ ਦੇਖੀ, ਪਹਿਲਾਂ ਹੀ ਦੇਖੀ ਬਾਪੂ ਨੇ ਲੈਣ ਕਿੱਥੇ ਖਿੱਚੀ ਆ, ਸੇ ਤੇਰੀ ਕੁਛ ਲੱਗਦੀ ਆ ਸੇ।
ਨੀ ਆਹੋ ਆ ਗਿਆ ਕੂੜ ਅੱਖਾਂ 'ਚ ਕਿਉਂ ਦੇਣ ਆਉਣੀ ਆ ਝਾੜੂ ਨੀ ਤੂੰ?
ਦੇਖ ਲੈ ਇੰਨੇ ਡੇਲੇ ਤੇਰੇ। ਤੇ ਤੈਨੂੰ ਅਕਲ ਨਹੀਂ ਕਿਵੇਂ ਝਾੜੂ ਮਾਰੀਦਾ ਹੁੰਦਾਗਾ, ਲੱਗੀਆਂ ਪੁੱਠੇ ਤੇ ਮਾਰਨ।
ਤੈਨੂੰ ਬਾਹਲੀ ਅਕਲ ਸਿਖਾਈ ਆ ਕਿ ਤੂੰ ਆ ਗਈ ਆ ਹੇਮਾ ਮਾਲਿਨੀ ਵੀ ਤੂੰ ਸਾਰੀ ਕੁਛ ਸਿੱਖ ਕੇ ਆਈ ਹੈਗੀ।
ਉਹ ਤੇਰੇ ਤਾਂ ਪਤਾ ਅਕਲ ਨਹੀਂ ਮੌਤ ਨਹੀਂ,
ਹੋਰ ਹੋਰ ਦੇਖਾਂ ਕਿੰਨੀ ਹੂਰ ਪਰੀ ਹੈਗੀ।
ਤੇਰੇ ਨਾਲ ਤਾਂ ਵਧੀਆ ਆ।
ਹਾਂ ਜਾਣਦੀਆਂ ਨਹੀਂ, ਬਹਿ ਜਾ ਨਹੀਂ ਬਹਿ ਜਾ ਨਿਚਲੀ ਤੂੰ, ਠੀਕ ਆ?
ਤੂੰ ਐਂ ਦੱਸ ਪਹਿਲਾਂ ਇੱਧਰ ਰੇਤਾ ਕਿਉਂ ਕੀਤਾ? ਤੇਰੀ ਇੱਥੇ ਕੰਧ ਹੈ, ਤੂੰ ਆਹ ਰੇਤਾ ਜਿਹੜਾ ਸਾਰਾ ਕੂੜਾ ਆਪਦਾ ਇੱਧਰ ਰੱਖ, ਸਾਡੇ ਇੱਧਰ ਕਾਹਤੋਂ ਕਰਦੀ ਐ?
ਕੰਧਾਂ ਕਢਾਉਣ ਵਾਲੀ ਵੀ ਤੂੰ ਹੀ ਆ ਘਰ 'ਚ।
ਆਹ ਤੂੰ ਤਾਂ ਬਾਹਲੀ ਦੇਵਤੀ ਐ, ਤੇਰੀ ਪੂਜਾ ਕਰਨ ਵਾਲੀ ਐ ਤੂੰ, ਤੇਰੇ ਤਾਂ ਮੂੰਹ 'ਚ ਜ਼ਬਾਨ ਹੀ ਹੈ ਨਹੀਂ।
ਹਾਂ ਹਾਂ, ਬਹਿ ਜਾ ਨੀ ਬਹਿ ਜਾ ਬਹਿ ਜਾ, ਤੂੰ ਕਿਉਂ ਮੈਥੋਂ ਦੱਸਣਾ ਲੈਣੀ ਹੈ, ਕਿਉਂ ਤੈਂ ਉਹ ਕਰਨਾ ਮੈਥੋਂ? ਬਹਿ ਜਾ ਨੀ ਬਹਿ ਜਾ, ਕਿਉਂ ਆ ਤੈਂ ਬਾਬਰੀਆਂ ਪਟਾਉਣੀਆਂ ਨੇ ਮੈਥੋਂ?
ਜੇ ਤੂੰ ਪੜ੍ਹੀ ਲਿਖੀ ਹੁੰਦੀ ਨਾ, ਤੇਰੇ ਮਾਂ ਪਿਓ ਨੇ ਤੈਨੂੰ ਅਕਲ ਦਿੱਤੀ ਹੁੰਦੀ ਬੋਲਣ ਦੀ। ਤੈਨੂੰ ਕਾਸੇ ਦੀ ਅਕਲ ਨਹੀਂ, ਤੈਨੂੰ ਸਿਰਫ ਇੰਸਟਾਗ੍ਰਾਮ ਚਲਾਉਣ ਦੀ ਅਕਲ ਹੈ।
ਹਾਂ ਵੱਡੀ ਪੜਾਕਣ ਆਉਂਦਾ ਇੱਲ ਤਾਂ ਕੁੱਕੜ ਨਹੀਂ ਹੈਗਾ, ਗੱਲਾਂ ਮਾਰਦੀ ਹੈਗੀ।
ਅਕਲ ਲੈ ਲੈ ਮਾੜੀ ਮੋਟੀ ਬੋਲਣ ਦੀ, ਝਾੜੂ ਮਾਰਨ ਦੀ ਅਕਲ ਸਿੱਖ ਕੇ ਆਉਂਦੀ ਵੀ ਕਿਵੇਂ ਮਾਰੀਦਾ ਹੁੰਦਾ।
ਹਾਂ ਹੋਰ ਅੱਗੇ ਤਾਂ ਤੂੰ ਹੀ ਸਿਖਿਆ ਕੇ ਜਾਂਦੀ ਆ, ਮੈਨੂੰ ਲੱਗਾ ਦੁਨੀਆ ਨੂੰ ਤਾਂ ਹੀ ਸਿਖਾਇਆ ਹੋਊ, ਤਾਂ ਉਹੀ ਪੋਸਟਰ ਲੱਗੇ ਪਏ ਨੇ ਕੰਧਾਂ ਤੇ।
ਨਾਲੇ ਤੜਕੇ ਨਾ ਮਾੜੀ ਮੋਟੀ ਸ਼ਰਮ ਮੰਨ ਲਾ, ਤੜਕੇ ਬਾਪੂ ਭੁੱਖਾ ਗਿਆ, ਦੋ ਦੋ ਚੁੱਲ੍ਹੇ ਬਣਾਉਣ ਦਾ ਕੀ ਫਾਇਦਾ ਜਦੋਂ ਰੋਟੀ ਤਾਂ ਤੂੰ ਲਾਉਣੀ ਨਹੀਂ।
ਤੂੰ ਦੇ ਦਿੰਦੀ ਫਿਰ, ਤੂੰ ਦੇ ਦਿੰਦੀ ਫਿਰ, ਦੇ ਦਿੰਦੀ ਫਿਰ ਕੀ ਹੋ ਗਿਆ ਜੇ ਸਵੇਰ ਦਾ ਵੀ ਦੇ ਦਿੰਦੀ ਤੂੰ?
ਮੈਂ ਤਾਂ ਆਥਣ ਦਾ ਕਿਹਾ ਤੈਂ, ਤੂੰ ਆਪ ਹੀ ਵੰਡੇ ਐ।
ਜੇ ਕਿਧਰ ਕਿਧਰ ਤੂੰ ਉਜੜੀ ਹੋਵੇਂਗੀ ਫਿਰ ਮੈਂ ਕਿਹੜਾ ਹੱਥ ਦੀ ਦੇਵਾਂਗੀ ਨੀ ਰੋਟੀ, ਜੇ ਤੂੰ ਸਵੇਰ ਦੀ ਦੇ ਦਿੰਦੀ ਫਿਰ ਕੀ ਹੋ ਗਿਆ?
ਕਿਉਂ ਲੈ ਬਰਾਬਰ ਬਾਪੂ ਨੇ ਜ਼ਮੀਨ ਦਿੱਤੀ ਹੈ ਨਾ, ਤੇ ਜੇ ਇੱਕ ਦਿਨ ਰੋਟੀ ਦੇ ਵੀ ਦੇਂਗੀ ਘਸ ਨਹੀਂ ਜਾਏਗੀ, ਬਥੇਰੀ ਮੋਟੀ ਹੋ ਰਹੀ ਆ।
ਹੂੰ ਫਿਰ ਤੂੰ ਕਿਹੜਾ ਘਾਸ ਦਿੱਤੀ ਆ, ਤੂੰ ਦੇ ਦਿੰਦੀ ਸਵੇਰੇ ਰੋਟੀ, ਤੂੰ ਕਿਹੜਾ ਲਿੱਸੀ ਹੁੰਦੀ ਤੀ?
ਮੈਂ ਕੰਮ ਨਾ ਵੰਡਦੀ ਉਦੋਂ, ਉਦੋਂ ਨਾ ਵੰਡਦੀ, ਉਦੋਂ ਤੇ ਚੌੜੀ ਹੋ ਹੋ ਆ ਤੂੰ, ਤੇਰੀ ਤਾਂ ਬੜੀ ਮਿਠਾਸ ਐ, ਐ ਫੁੱਲ ਕੇ ਕਰ ਪੈਂਦੇ ਜਵਾਨ ਚ, ਮੈਂ ਆਖ ਦੇਖ ਤਾਂ ਸਹੀ।
ਹਾਂ ਨਾ ਵੰਡਦੀ ਉਦੋਂ ਆ ਤੇਰੀ ਜੀਭ ਨੂੰ ਬਣਾਏ ਆਗੇ। ਹਾਂ ਹਾਂ ਹਾਂ, ਬਹਿ ਜਾ ਬਹਿ ਜਾ ਬਹਿ ਜਾ ਤੂੰ ਬਹਿ ਜਾ।
ਮੈਂ ਤਾਂ ਬੈਠੀ ਆ, ਤੂੰ ਟਿਕ ਜਾ।
ਹਾਂ ਆਹੋ ਜਾਣਦੀ ਆ ਮੈਂ ਤੈਨੂੰ। ਹਾਂ ਵੱਡੀ ਗੱਲਾਂ ਕਰਦੇ ਨੇ, ਕਰਦੀ ਆ ਮੈਂ ਤਾਂ ਕੰਮ, ਮੈਂ ਕਿਹਦੇ ਤੋਂ ਡਰ ਕੇ ਕਰਦੀ ਆ ਕਹੀਂ?
ਹਾਂ ਤੈਨੂੰ ਮੈਂ ਜਾਣਦੀ ਚੰਗੀ ਤਰ੍ਹਾਂ, ਕੰਮ ਕਰ ਲਾ ਆਪਦਾ, ਬਹਿ ਜਾ ਬਹਿ ਜਾ, ਬਹਿ ਜਾ ਚੁੱਪ ਕਰਕੇ
ਹਾਂ ਹਾਂ ਦੇਖਾਂ ਕੱਲ ਦੀ ਭੂਤਨੀ ਸਿਵਿਆਂ ਚ ਅੱਧ ਹੈ ਆ ਕੇ 4 ਦਿਨ ਸਾਰਾ ਕੁਛ ਵੰਡ ਵਡਾਈਆਂ ਕਰਾਤੀਆਂ। ਮੈਨੂੰ ਤਾਂ 5 ਸਾਲ 6 ਸਾਲ ਹੋਣ ਵਾਲੇ ਹੋ ਗਏ ਆਈ ਨੂੰ, ਮੈਂ ਤਾਂ ਅੱਜ ਤੱਕ ਨਹੀਂ ਕੋਈ ਭਾਂਡਾ ਨਹੀਂ ਵੰਡਾ ਕੇ ਦੇਖਿਆ ਸੀ, ਇਹਨੇ ਹੂਰਾਂ ਪਰੀ ਨੇ 2 ਦਿਨਾਂ ਚ ਵੰਡਾਤਾ।
ਵਗ ਜਾ ਵਗ ਜਾ, ਝਾੜੂ ਲੈ ਕੇ ਫਾਲਤੂ ਨਾ ਬੋਲ, ਕੰਮ ਕਰ ਲੈ, ਕੰਮ ਕਰ ਲੈ, ਫਿਰ ਸਾਡੇ ਸਿਰ ਤੇ ਨਾ ਚੜ ਕੇ ਬੋਲ।
ਹਾਂ ਮੈਂ ਤਾਂ ਇਹੀ ਬੋਲੂੰਗੀ। ਹਾਂ ਤੂੰ ਕੰਮ ਕਰ ਲੈ, ਤੂੰ ਕਰ ਲੈ ਆਪਦਾ ਕੰਮ,
ਹਾਂ ਫਿਰ ਸਾਡੇ ਤੇ ਕੰਧ ਦੇ ਵਿਚਾਲੇ ਖੜ ਕੇ ਭੌਂਕੀ ਜਾਨੀ ਆ, ਜਾ ਵੜਾ ਦਾ ਕੰਮ ਕਰ ਲੈ ਕੋਈ।
ਮੈਂ ਤਾਂ ਜਿੱਥੇ ਮਰਜ਼ੀ ਖੜਾ, ਤੂੰ ਕੀ ਕਰ ਦੇਂਗੀ?
ਜਾ ਜਾ, ਤੇਰੇ ਮੈਂ ਮੂੰਹ ਨਹੀਂ ਲੱਗਣਾ ਕਹਿੰਦੀ ਵਿਹਲੀ ਦੇ।
ਤੇਰੇ ਕੌਣ ਲੱਗਦਾਗਾ? ਤੇਰਾ ਵੀ ਨੀ ਕੋਈ ਮੂੰਹ ਲੱਗਦਾ। ਗੱਲਾਂ ਮਾਰਦੀਆਂ ਨੇਗੀਆਂ, ਗੱਲਾਂ ਨਹੀਂ ਮਾਰਦੀਆਂ।
ਇੰਸਟਾਗ੍ਰਾਮ ਚਲਾ ਲੈ।
ਉਹ ਭਾਈ ਰਾਣੀ ਰੋਟੀ ਪਕਾ ਲਈ?
ਬਾਪੂ ਮੇਰਾ, ਮੈਂ ਤਾਂ ਆਥਣ ਦੀ ਰੋਟੀ ਪਕਾਉਣੀ ਹੁੰਦੀ ਆ, ਇਹ ਪਕਾਊਗੀ।
ਹਾਂ, ਕਿਉਂ ਸ਼ਰਾ?
ਬਾਪੂ ਮੈਂ ਸਵੇਰ ਦੀ ਰੋਟੀ ਕੀਤੀ ਹੋਈ ਆ, ਮੈਂ ਦੁਪਹਿਰ ਦੀ ਰੋਟੀ ਤਾਂ ਕੀਤੀ ਨਹੀਂ ਹੋਈ ਤੇਰੇ ਨਾਲ।
ਉਹ ਰਾਣੀ ਕਹਿੰਦੀ ਆ ਕਿ ਉਹ ਖਵਾਉਗੀ, ਤੂੰ ਕਹਿੰਦੀ ਇਹ ਖਵਾਉਗੀ। ਉਹ ਮੈਂ ਖਾਵਾਂਗੀ ਤਾਂ ਤੜਕੇ ਮੈਂ ਰੋਟੀ ਨਹੀਂ ਖਾਧੀ।
ਚੱਲ ਕੋਈ ਨੀ, ਮੈਂ ਪਕਾ ਦਿੰਦੀ ਆ ਦੋ, ਤੁਸੀਂ ਤਾਂ ਮੇਰੇ ਕੰਨੇ ਆ ਕੇ ਖੜ ਜਾ ਕਰੋ, ਇਹਨੂੰ ਨਾ ਕਿਹਾ ਕਰੋ ਸਾਡੀ ਨੂੰ, ਇਹ ਤੋਂ ਤਾਂ ਡਰਦੇ ਹੋ ਤੁਸੀਂ।
ਉਹ ਕਿ ਤੇਰੇ ਹੋ ਉਹ ਡਰਦੇ ਕਾਹਨੂੰ ਭਾਈ?
ਡਰ ਮੂਹਰੇ ਭੂਤ ਨੱਚਦਾ।
ਬਾਪੂ, ਹੱਥ ਨਾਲ ਹੀ ਰੋਟੀ ਤੇਰੀ ਮੈਂ ਲਾ ਦੂੰਗੀ।
ਹਾਂ, ਡਰ ਮੂਹਰੇ।
ਕੋਈ ਨਾ, ਕੋਈ ਨਾ, ਕੋਈ ਨਾ।
ਔਰ ਇਹ ਪਕਾ ਕੇ ਦੇ ਬਾਪੂ, ਦੇਸੀ ਘੀ ਵਾਲੀਆਂ ਪਰੌਂਠੇ ਉਹ ਖਾਈ ਤੂੰ।
ਤੂੰ ਉਹਦੇ ਰੋਟੀ ਪਕਾ ਲੈ, ਜਵਾਨ ਨਾਲ ਲੜਾ ਮੇਰੇ ਨਾਲ।
ਹਾਂ, ਇਹ ਪਕਾਉ ਦੇਸੀ ਘੀ ਦੇ ਪਰੌਂਠੇ।
ਸਾਰਾ ਕੁਝ ਬਸ ਬੋਲਣੀ ਸਿੱਖ ਗਈ, ਹੋਰ ਕੁਝ ਨਹੀਂ ਆਉਂਦਾ।
ਹਾਂ, ਹੋਰ ਹੋਰ
ਉਹ ਰੋਟੀ ਫੜਾ ਦੋ ਬਾਪੂ ਨੂੰ, ਕਦੋਂ ਦਾ ਮੰਗੀ ਜਾਂਦਾ।
ਬਾਪੂ ਦੀ ਰੋਟੀ ਤਾਂ ਇਹ ਲਾਹੂਗੀ, ਤੜਕੇ ਨੇ ਲਾਹੀ ਨਹੀਂ।
ਇਹ ਤੜਕੇ ਦਾ ਚੁੱਲ੍ਹਾ ਮਨ ਰੱਖਿਆ, ਰੋਟੀ ਨਹੀਂ ਮਰੀ ਜਾਂਦੀ।
ਫਿਰ ਮੈਂ ਲਾਹੂੰਗੀ ਆ ਤਵਾ ਆਪਣਾ ਜਦੋਂ
ਮੈਨੂੰ ਨਾ ਵੱਧ ਘੱਟ ਬੋਲ, ਸਮਝ ਗਿਆ?
ਤਾਂ ਕੀ ਆ?
ਤਵਾ ਦੇ ਇੱਧਰ ਮੈਨੂੰ।
ਤੂੰ ਆਦਾ ਅੱਡ ਬਣਾ ਲੈ ਪੇਕਿਆਂ ਤੋਂ, ਹੋਰ ਪੇਕਿਆਂ ਤੋਂ ਲਿਆ।
ਤੁਸੀਂ ਲਿਆਓ ਪੇਕੇ ਤੋਂ, ਤੇਰੇ ਕੀ ਹੈ ਨਹੀਂ ਕੁਛ?
ਪੇਕੇ ਤੋਂ ਲੈ।
ਇਹਨੂੰ ਕਹਿੰਦੇ ਲਿਆਓ ਪੇਕਿਆਂ ਤੋਂ।
ਆਪਾਂ ਤਾਂ ਅਸੀਂ ਤਾਂ ਪੇਕਿਆਂ ਦੀ ਬੜਾਈ ਕਰਦੇ ਨਹੀਂ, ਤੂੰ ਵਾਲੀ ਕਰਦੀ ਐ।
ਤੂੰ ਵਾਲੀ ਕਰਦੀ ਆਂ ਨਾਲੇ ਹੋਰ।
ਹਾਂ, ਵੱਡੀ ਪੇਕਿਆਂ ਵਾਲੀ।
ਨਾਲੇ ਨਾ ਮੇਰੀ ਗੱਲ ਸੁਣ ਲੈ, ਮੈਂ ਖੋਪੜੇ ਦਾ ਮਾਰੂ ਤਵਾ।
ਮਾਰ, ਮੈਂ ਹੋਰ ਕੀ ਪਾਇਆ? ਮੈਂ ਤਾਂ ਪਾਣੀ ਪਾਣੀ ਵਾਲੀ ਜੇਲ੍ਹ ਹੁਣੀ ਦਿਖਾ ਦੂੰ ਤੈਨੂੰ।
ਦਿਖਾ ਕਿਹੜੀ ਆ ਜੇਲ੍ਹ, ਦੇਖੂ ਕਿਹੜੀ ਜੇਲ੍ਹ ਲਾਉਂਦੀਆਂ ਨੇ ਤੇਰੀਆਂ।
ਕਰਦੀ ਆ ਐ ਹੁੰਦੀਆਂ ਹੈ ਬੈਦਲ ਦੀਆਂ, ਮੈਂ ਤਾਂ ਹੀ
ਜਦੋਂ ਕਦੇ ਦੇਖ ਕੰਨੇ ਚੜ ਜੂ ਆ ਕੇ, ਉਹ ਤਾਂ ਬੋਲਦਾ ਨੀ, ਤੂੰ ਜ਼ਿਆਦਾ ਤੇਰੇ ਜ਼ਬਾਨ ਲੱਗੀ ਆ।
ਤੇ ਤੈਨੂੰ ਤੇਰੇ ਬਾਲੀ ਜ਼ਬਾਨ ਲੱਗੀ, ਉਹ ਬੈਠਾ ਭੁੱਖਾ।
ਆਪੀ ਦੇ ਦੂੰਗੀ ਮੈਂ, ਤੂੰ ਜਾ ਕੰਮ ਕਰ।
ਇਹ ਜ਼ਮੀਨ ਵਾਲੀ ਤਾਂ ਮੂਹਰੇ ਹੋਣੀ ਨੇ, ਜ਼ਮੀਨ ਰੱਖੂਗੀ।
ਉਹਨੂੰ ਤਾਂ ਕੀ ਕਹਿਣਾ, ਤਾਂ ਮੇਰੇ ਤਾਂ ਮੂਤ ਦਾ ਮੇਰੇ ਸਿਰ ਤੇ ਆ ਕੇ ਖੜਦਾ, ਸਿਰ ਚ ਮਾਰ ਕੇ ਤਾਂ ਦੋ ਕਰ ਦੂੰ ਤੜਕਾ।
ਤੇ ਤੇਰਾ ਬੰਦਾ ਨਹੀਂ ਤੇਰੇ ਮੂਹਰੇ ਮੂੰਹ।
ਇਹਦੇ ਤੋਂ ਕੋਈ ਇਹਦੇ ਤੋਂ ਨਾ ਕੋਈ ਨਹੀਂ ਜਿੱਤ ਸਕਦਾ, ਤੂੰ ਨਾ ਬੋਲ।
ਹਾਂ,
ਮੈਨੂੰ ਇਹਨੂੰ ਕਹਿ ਸਾਡਾ ਤਵਾ ਦੇ ਦੇ ਭਈ, ਅਸੀਂ ਰੋਟੀ ਲਾ ਲੂੰਗੀ ਮੈਂ।
ਰੋਟੀ ਬਾਪੂ ਨੂੰ ਦਿੰਨੀ ਆ ਬਣਾ ਕੇ, ਮੈਂ ਨਹੀਂ ਹਜੇ ਦਿੰਦੀ ਹੈਗੀ।
ਮੈਂ ਇਹ ਵੀ ਭੁੱਖਾ ਗਾ, ਖੇਤੋਂ ਆਇਆ, ਇਹਨੂੰ ਰੋਟੀ ਲਾ ਕੇ ਦੇਣੀ ਹੈਗੀ।
ਇਹਨੂੰ ਕੀ ਹੈ?
ਕੋਈ ਨਹੀਂ, ਮੈਂ ਬਾਪੂ ਨੂੰ ਦੇ ਦਾਂ ਵੇਖ ਰੋਟੀ।
ਇਹਨੂੰ ਕੀ ਹੈ? ਇਹਨੇ ਆਦੇ ਬੱਬਰ ਚ ਪਾਲੀਆਂ ਖਾ ਕੇ ਅਸੀਂ ਰਹਿ ਗਏ ਇੱਥੇ।
ਹਾਂ, ਬੱਬਰ ਚ ਖਾ ਲੀਆਂ ਨਾਲੇ ਹੋਰ ਕੰਮ ਕਰ ਜਾ ਕੇ ਤੂੰ ਆਪਦਾ।
ਚੱਲ ਅੱਗ ਤੂੰ ਅੱਖਾਂ 'ਚ ਪਈ ਜਾਂਦਾਗਾ।
ਮੈਂ ਤਾਂ ਕੰਮ ਹੀ ਕਰੀ ਜਾਂਦਾ।
ਹਾਂ, ਜ਼ਿਆਦਾ ਬਣਦੇ ਨੇ ਕਹੀਂ।
ਤੂੰ ਆਪਦੇ ਪੇਕਿਆਂ ਤੋਂ ਤਵਾ ਲੈ, ਸਾਡਾ ਤਵਾ ਦੇ।
ਪਰਾਂ ਚੱਲ, ਮੈਨੂੰ ਰੋਟੀ ਪਕਾ ਲੈਣ ਦੇ।
ਰਾਣੀ, ਰੋਟੀ ਬਣੀ ਨਹੀਂ, ਬਾਪੂ ਤਾਂ ਭੁੱਖਾ ਮਰੀ ਜਾਂਦਾ।
ਫਿਰ ਅਸੀਂ ਬਾਪੂ ਨੂੰ ਕੀ ਕਰੀਏ? ਇਹਨੇ ਤੜਕੇ ਰੋਟੀ ਲਾਉਣੀ ਸੀਗੀ, ਹੁਣ ਦੁਪਹਿਰ ਹੈਗੀ।
15 15 ਦਿਨ ਵੰਡੇ ਆ, ਚਾਹੇ ਤਾਂ 15 ਦਿਨ ਤੂੰ ਲਾ ਪਹਿਲਾਂ, ਚਾਹੇ ਇਹ ਲਾਵੇ, ਬਾਪੂ ਨੂੰ ਰੋਟੀ ਮਿਲਣੀ ਚਾਹੀਦੀ ਆ।
ਲੈ ਫਿਰ ਖਾ ਲੈ ਕੂੜੇ 15 ਦਿਨ ਬੜਾਈਆਂ ਕਰਦਾ ਚੌੜਾ ਹੋ ਹੋ।
ਪਹਿਲਾਂ ਛੋਟਾ ਬੋਲ ਕੇ ਗਿਆ ਮੈਨੂੰ, ਉਹ ਕਹਿੰਦੇ ਪੇਕੇ ਦਾ ਤਵਾ ਲਿਆ ਲੈ।
ਹਾਂ,
ਪੇਕਿਆਂ ਨਾ ਪੇਕਿਆਂ ਤੋਂ ਲਿਆਈ ਆ ਇਹਨੂੰ ਐ ਪੁੱਛ, ਕਹਿੰਦੇ ਪੇਕਿਆਂ ਤੋਂ ਲਿਆਈ ਆ ਮੰਨ।
ਹਾਂ, ਮੈਂ ਤਾਂ ਕਿਹਾ ਮੈਂ ਇਹ ਤਾਂ ਮੰਗਵਾ ਲੈ ਭਾਈ ਆਪਦੇ ਪੇਕਿਆਂ ਤੋਂ।
ਇਹ ਮੇਰੇ ਪੇਕਿਆਂ ਦਾ ਤਵਾ, ਇਹ ਮੇਰੇ ਪੇਕਿਆਂ ਦਾ।
ਇਹੀ ਤਵਾ ਵਰਤ ਲੋ, 15 ਦਿਨ ਤੂੰ ਵਰਤ ਲੈ, ਕਿਉਂ ਲੋਕਾਂ ਨੂੰ ਜਲੂਸ ਦਿਖਾਉਣੀ ਆ? ਮੈਂ ਤੁਹਾਡੇ ਕੋਲ ਦੋਨਾਂ ਮੂਹਰੇ ਹੱਥ ਬੰਨ੍ਹਦਾ, ਦੋਨਾਂ ਮੂਹਰੇ।
ਉਹ ਤਾਂ ਕਹਿੰਦਾ ਨਹੀਂ, ਉਹ ਤਾਂ ਮੈਂ ਕੱਲੀ ਲਿਆ ਕੇ ਪਹਿਲਾਂ ਮੰਗਦਾ, ਉਹ ਤਾਂ ਪਾਉਂਦਾ ਨਹੀਂ ਇਹਦੀਆਂ।
ਉਹ ਖੇਤੋਂ ਆਇਆ ਬਾਈ, ਉਹ ਖੇਤੋਂ ਆਇਆ, ਉਹਨੂੰ ਭੁੱਖ ਲੱਗੀ, ਉਹਨੇ ਰੋਟੀ ਖਾਣੀ ਆ। ਸਾਡਾ ਤਵਾ ਦੇ ਦਿਓ, ਤੁਸੀਂ ਆਪਦਾ ਲਿਆਓ।
ਮੇਰੀ ਗੱਲ ਤਾਂ ਸੁਣ ਲਾ, ਜਦੋਂ ਆਪਾਂ 15 15 ਦਿਨ ਵੰਡ ਲਏ ਹਨਾ, ਇੱਕ 15 ਦਿਨ ਤੂੰ ਉਹ ਤਵਾ ਕਰ ਲਾ, 15 ਦਿਨ ਇਹ ਕਰ ਲੂ। ਬਾਈ, ਜਲੂਸ ਨਾ ਕੱਢੋ, ਆਪਣੇ ਪਿੰਡ 'ਚ ਜਲੂਸ ਨਿਕਲੇ, ਆਪਾਂ ਨੂੰ ਕਿਸੇ ਨੇ ਪੰਜੀ ਦੇਣੀ ਨਹੀਂ।
ਪਰ ਮੈਂ ਐਂ ਦੱਸ ਪਹਿਲਾਂ ਤੂੰ,
ਹਾਲਾਂਕਿ ਆਪਣੀ ਮੁੱਠੀ ਖੁੱਲ ਗਈ ਨਾ, ਆਪਾਂ ਨੂੰ ਕਿਸੇ ਨੇ ਆਟਾ ਨਹੀਂ ਦੇਣਾ ਸਿਰ।
ਨਹੀਂ ਮੇਰੀ ਗੱਲ ਸੁਣ, ਤੂੰ ਆਪ ਸਿਆਣਾ, ਚੁੱਲ੍ਹੇ ਤੋਂ ਬਣਾ ਲੈ, ਬਣਾ ਲੈ, ਚੌੜੇ ਹੋ ਕੇ ਚੁੱਲ੍ਹੇ ਬਣਾ ਲੈ।
ਹਾਂ ਹਾਂ।
ਮੈਂ ਤੇ ਚੁੱਲ੍ਹੇ ਤੋਂ ਰੋਟੀ ਵੀ ਨਹੀਂ ਲਾਉਂਦੀ, ਜੋਗੜੀ ਇਹ ਕਹਿੰਦੀ ਹੈ ਤੇਰੀ ਮੇਮ। ਫਿਰ ਆਹ ਸਾਡਾ ਤਵਾ ਕਾਹਤੋਂ ਵਰਤਦੀ ਆ?
ਚੱਲ ਤੂੰ ਐ ਕਰ, ਇਹ ਤਵਾ ਇਹਨੂੰ ਰੱਖ ਲੈਂਦੇ, ਅੱਧੇ ਰੁਪਈਏ ਮੈਥੋਂ ਲੈ ਜੇ ਤੇ ਤੂੰ ਬਾਪੂ ਤਵਾ ਨਵਾਂ ਲੈ,
ਬੋਲਦੀ ਦੇਖ ਲਾ, ਬੋਲਦੀ ਦੇਖ ਲਾ।
ਹੁਣ ਮੈਂ ਰੁਪਈਏ ਧਰ ਕੇ ਰੋਟੀ ਬਣਾਵਾਂ ਤਾਂ ਭੁੱਖਾ ਗਾ।
ਜਲੂਸ ਨਾ ਕੱਢ। ਚੱਲ ਤੂੰ ਦੇ ਦੇ ਯਾਰ ਇੱਕ ਵਾਰੀ ਬਾਪੂ ਨੂੰ ਰੋਟੀ, ਮੈਂ ਕਹਿੰਦਾ ਤਾਂ ਇਹੀ ਜਲੂਸ ਕੱਢਣਾ ਹੈ।
ਮੈਂ ਬਾਪੂ ਨੂੰ ਰੋਟੀ ਲਾ ਕੇ ਦਿੰਨੀ ਆ, ਬਾਪੂ ਨੂੰ ਹੀ ਦਿੰਨੀ ਆ, ਕਹਿੰਦੀ ਮੇਰੇ ਖਸਮ ਨੂੰ ਦੇਣੀ ਆ।
ਅੱਗ ਨੂੰ ਕਿਉਂ ਨਹੀਂ ਲੈਣੀ ਆਈ, ਮੂੰਹ ਅੱਖਾਂ 'ਚ ਪਈ ਜਾਂਦਾਗਾ।
ਚੱਲ ਫਿਰ ਇਹ ਦੇ ਦੂ ਬਾਪੂ ਨੂੰ ਰੋਟੀ, ਤੂੰ ਐ ਕਰ ਚੁੱਲ੍ਹੇ ਤੋਂ ਪਰੇ ਵਗ ਜਾ।
ਫਿਰ ਸਾਡੇ ਚੱਕ ਲੈ ਵੇਲਣਾ ਦੇ ਦੋ,
ਅੱਧੇ ਘੰਟੇ 'ਚ ਰੋਟੀ ਇਹ ਪਕਾਉ, ਅੱਧਾ ਘੰਟਾ ਤਾਂ ਲਾਉਂਦੀ ਨਹੀਂ, 20 ਰੋਟੀਆਂ ਨਹੀਂ ਲਾਉਂਦੀ। ਉਹਦੇ ਬਾਅਦ ਤੂੰ ਪਕਾ ਲਈ, ਤੂੰ 2 ਮਿੰਟ ਜਰੈਨ ਕਰ, ਇੱਧਰ ਹੋ ਜਾ, ਇਹ ਪਕਾ ਲੈਂਦੇ ਨੂੰ ਆ ਕੇ ਪਕਾ ਲੈਂਦੇ ਦੋਨਾਂ ਨੂੰ।
ਸਾਡੇ ਚੱਕ ਲੈ ਵੇਲਣਾ ਦੇ ਦੋ ਫਿਰ।
ਸਾਰਾ ਕੁਝ ਹੀ ਦੇ ਦਿਆਂਗੇ ਇਹਨੂੰ, ਰੋਟੀਆਂ ਤਾਂ ਪਕਾ ਲੈਂਦੇ 20 ਮਿੰਟ ਚ, ਮੈਂ ਨਵਾ ਲਿਆ ਦੂੰ ਇਹਨੂੰ, ਇਹਨਾਂ ਨੂੰ ਛੱਡਦੀ ਜਾਣਾ ਪੁਰਾਣਾ।
ਛੱਡ ਦੂੰਗੀ ਮੈਂ, ਕੀ ਕਰਾਉਣਾ ਨਾਲ ਆ ਵੀ ਤੇਰੇ ਡੱਕਾ
ਕਿਹੜਾ ਤਾਂ ਰੋਟੀਆਂ ਪਕਾ ਲੈਂਦੇ ਹੁਣ, ਬਾਪੂ ਨੂੰ ਰੋਟੀ ਦੇ ਦਿੰਦੇ। ਕਿਹੜਾ ਕੇਸ ਚਲੋ, ਮੈਂ ਤਾਂ ਰੋਜ਼ ਦੇ ਕਲੇਸ਼ ਤੋਂ ਤੰਗ ਆ, ਮੈਂ ਤਾਂ ਫਾਹਾ ਲੈ ਕੇ ਮਰ ਜੂ ਤੁਹਾਡੇ ਸਿਰ ਜੇ ਇਹੀ ਕੰਮ ਰਿਹਾ ਕਰੇ ਆਪਣੇ ਨਹੀਂ ਆਦਾ।
ਆਹ ਦੇਖ ਲੈ, ਦੇਖ ਲੈ, ਆਹ ਦੇਖ ਲੈ, ਆਹ ਦੇਖ ਲੈ।
ਚੁੱਪ ਕਰਕੇ ਰੱਖੋ ਜ਼ਮੀਨ ਜਵਾਨਾਂ ਨੂੰ ਲਗਾ ਲਗੇ ਦੋਨੇ ਜਣੀਆਂ।
ਨਾ ਨਾ, ਮੇਰੀ ਗੱਲ ਤਾਂ ਸੁਣ, ਆਹ ਦੇਖ ਲੈ।
ਆ ਤੇਰੇ ਸਾਹਮਣੇ ਆ।
ਤੂੰ ਤਾਂ ਵੀ ਬੋਲੀ ਜਾਂਦੀ ਐ, ਚਾਵਰ ਚਾਵਰ ਤਾਂ ਚੜਦੀ ਜਾਂਦੀ ਐ, ਇਹ ਤਾਂ ਬੈਠੀ ਐ।
ਹਾਂ, ਇਹ ਤਾਂ ਵਿਚਾਰੀ ਦੇਵੀ ਹੈ, ਇਹਨੇ ਕਿਹੜਾ ਮੂੰਹ ਤੇ ਜ਼ਬਾਨ ਹੈ।
ਅੱਜ ਤੈਨੂੰ ਚੱਕਤਾ ਬੱਬੂ ਨੇ ਦੱਬਤਾ।
ਅਸੀਂ ਬੋਲਦੇ ਹਾਂ, ਬੱਬੂ ਨੇ ਕੀ ਚੱਕਦਾ, ਉਹ ਕੀ ਚੱਕੂਗਾ?
ਓਏ ਉਹ ਗੱਲ ਸੁਣ, ਅਸੀਂ ਖੇਤ ਜਾਂਦੇ ਹਾਂ, ਅਸੀਂ ਕਿੱਥੇ ਮੁੜਦੇ ਆ?
ਅਸੀਂ ਤਵੇ ਤਾਂ ਨਹੀਂ ਚੱਕ ਚੱਕ ਮਾਰਦੇ ਤੁਹਾਡੇ, ਅਸੀਂ ਇੱਜ਼ਤ ਨਾਲ ਹੀ ਗੱਲ ਕਰਦੇ ਹਾਂ।
ਤੂੰ ਮੇਰੀ ਗੱਲ ਸੁਣ, ਤਵਾ ਮਿਲ ਜੂ ਤੈਨੂੰ, ਤਵਾ ਮਿਲ ਜੂ ਤੇ ਮੈਂ ਕਹਿੰਦਾ ਮਿਲ ਜੂ ਰੋਟੀ ਦੋ ਤਾਂ ਅੱਗ ਮਚਾਈ ਬੈਠੀ ਐ, ਤੂੰ ਅੱਗ ਤਾਂ ਮਚਾ।
ਬੋਲਦਾ ਤੀ ਤਾਂ ਚੱਕਿਆ ਤੀ ਤਵਾ।
ਤਵੇ ਚੱਕ ਚੱਕ ਮਾਰਦੀ ਹੈ, ਵੱਡੀ ਸਿਆਣੀ ਬਣਦੀ ਆ ਆਪਦਾ।
ਤਵਾ ਨਾ ਭੰਨ ਓਏ, ਤਵਾ ਨਾ ਭੰਨ, ਐ ਕਰ।
ਤਵਾ ਨਹੀਂ ਪਾਉਂਦੀ, ਬੱਬੂ ਮੈਨੂੰ ਪੁੱਠਾ ਸਿੱਧਾ ਬੋਲਦਾ ਤੇ ਉਹਦੇ ਘਰੇ ਚੱਕਿਆ ਤੀ ਤਵਾ।
ਆ ਦੇਖ, ਚੱਲ ਜੇ ਮੈਂ ਬੱਬੂ ਨਾਲ ਤਾਂ ਮੈਂ ਦੇਖਦਾ, ਤੁਸੀਂ ਨਹੀਂ ਆਪ ਦੀ ਲੜਦਾ, ਬੱਬੂ ਨੂੰ ਮੈਂ ਸਮਝਾ ਦੂੰ।
ਹਾਂ,
ਇਹ ਮੇਰੀ ਗੱਲ ਸੁਣ, ਇਹਨੂੰ ਆਇਆ ਵੀ ਮੈਂ ਇਹਦੇ ਉੱਤੋਂ ਦੀ ਹੋ ਜਾਣੀ ਹੈ, ਇਹ ਇੰਨਾ ਬੋਲ ਨਹੀਂ ਸਕਦੀ ਵੀ ਭਰਾਵਾਂ ਭਰਾਵਾਂ ਨੂੰ ਐ ਕਰਦਾ।
ਮੈਨੂੰ ਤਾਂ ਆਇਆ ਤੂੰ ਵੱਧ ਬੋਲਦਾ ਲੱਗਦੀ ਆ ਰਾਣੀ, ਇਹ ਤਾਂ ਬੈਠੀ ਆ ਹੁਣ ਚੁੱਪ ਕਰਕੇ, ਜਿਹੜਾ ਬੋਲੂ ਹੀ ਪਤਾ ਲੱਗੂ।
ਹਾਂ ਹਾਂ ਹਾਂ, ਧੰਨਵਾਦ ਤੇਰਾ, ਪਤਾ ਹੀ ਹੈ ਮੈਨੂੰ। ਕੰਮ ਕਰ ਆਪਦਾ,
ਮੈਂ ਤੇ ਤੇਰੀ ਮਦਦ
ਦੇਖ ਲੈ,
ਮੇਰਾ ਨਾ ਜਵਾਨ ਹੈ ਮੇਰਾ, ਮੇਰਾ ਨਾ ਜਵਾਨ ਹੀ ਹੈ ਮੇਰਾ।
ਨਹੀਂ ਆ ਜੇ ਤੂੰ ਆਟਾ ਗੁੰਨ ਲਿਆ ਜਾ ਵਗ ਜਾ। ਓਏ ਤੂੰ ਵੀ ਨਾ ਬੋਲਿਆ ਕਰ, ਗੱਲ ਸੁਣ, ਇਹਦੇ ਲੋਕ ਦੇਖਦੇ ਆ।
ਜਦੋਂ ਮੇਰੀ ਗੱਲ ਸੁਣ, ਮੇਰੇ ਪੇਕਿਆਂ ਤੱਕ ਜਾਣਗੇ, ਮੈਂ ਤਾਂ ਚਬੜੇ ਪਾੜੂੰਗੀ ਹੀ ਪਾੜੂੰਗੀ।
ਓਏ ਉਹਨਾਂ ਨੂੰ ਬੋਲਣ ਦੀ ਆਦਤ ਆ, ਬੋਲੀ ਜਾਂਦੇ, ਮੈਂ ਤੇਰੇ ਮੂਹਰੇ ਵੀ ਹੱਥ ਬੰਨ੍ਹਦਾ ਵੀ ਆਪਣਾ ਜਲੂਸ ਬਾਹਰ ਨਿਕਲੀ ਜਾਂਦਾ।
ਕਿਉਂ ਬੋਲੀ ਜਾਣਗੇ? ਹਾਂ, ਓਏ ਬੱਲੀ ਚੱਲ, ਤੂੰ ਹੀ ਡਿੱਗ ਜਾ ਤੇ ਮੈਂ ਜਾ ਕੇ।
ਚੱਲ ਮੈਂ ਤਾਂ ਸਾਂਭਦਾ ਪਸ਼ੂ, ਤੂੰ ਬਾਪੂ ਨੂੰ ਰੋਟੀ ਦੇ ਦੇ ਪਕਾ ਕੇ, ਚੰਗਾ।
ਹਾਂ, ਸਾਂਭ ਲੈ, ਕਰਦੇ ਬੋਲੇ ਧੰਦਾ ਉਹਨਾਂ ਦਾ ਸਾਰਿਆਂ ਦਾ।
ਕਰਦਾ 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 ਮੈਂ ਕਰਦਾ।
ਹਾਂ, ਖਾ ਲਿਓ ਮੇਰੇ ਪੱਕੀ ਪੂੜੇ ਲਾਉਂਦੀ ਮੈਂ ਵੀ ਹੁਣ ਆ ਚੱਕੇ ਤਵੇ ਸਮਾਉਣ ਜਾਂਦਾ।
ਮਨਪ੍ਰੀਤ ਦੇਖ ਲੈ
ਆ ਜਾ, ਨਹੀਂ ਦਿਖਾਉਂਦੇ।
ਉਹ ਲਾਤੀ ਉਧਰ ਅੱਗ ਤਾਂ ਓਏ।
ਮੱਚ ਗਈ।
ਮਜਾਤੀ ਤੂੰ ਇੱਥੇ ਭਾ ਜਰਦਾ ਹੋਰ ਲਾਈ ਚੱਲ ਬੈਠ ਕੇ।
ਓਏ ਜਰਦਾ ਨਹੀਂ, ਮੈਂ ਤਾਂ ਪਰਾਲੀ ਦੇ ਇਹਨੂੰ ਵੀ ਅੱਗ ਲਾ ਦੀ, ਮੈਂ ਬੀਜ ਦਿਆਂਗੇ ਕੱਲ ਨੂੰ।
ਅੱਗ ਭੈਣ ਚੋਦਾ ਉਹਨਾਂ ਨੇ ਤਾਂ ਲਾਤੀ ਭੰਨ ਕੇ ਨੇ ਓਏ।
ਨਾ ਤੂੰ ਕੀ ਫਿਰ ਕਰਦਾ, ਫਿਰ ਤੂੰ ਨਹੀਂ ਅੱਗ ਲਾ ਸਕਦਾ ਯਾਰ?
ਓਏ ਅੱਗਾਂ ਇਹ ਨਹੀਂ ਗੱਲ ਨਹੀਂ ਸਮਝਦਾ, ਉਧਰ ਉਹਨਾਂ ਜੀਰੀ ਖੜੀ ਆ, ਉਹਨਾਂ ਨੂੰ ਪੈ ਗਈ ਫੇਰ ਤੂੰ ਤਾਂ ਆ ਗਿਆ।
ਇਹ ਮੋੜ ਲੈਣੇ ਤੰਗਲੀ ਨਾਲ, ਕਿੱਡੀ ਵੱਡੀ ਗੱਲ ਆ, ਲੋਕ ਨਹੀਂ ਲਾਈ ਜਾਂਦੇ।
ਤਾਂ ਕਿ ਭੈਣ ਦੀ ਖੁਦ ਹੁਣ ਆ ਗਏ
ਕਣਕ ਬੀਜਣੀ ਆ, ਲੇਟ ਹੋਈ ਜਾਂਦੇ, ਬਾਪੂ ਗਾਲਾਂ ਦੀ ਜਾਂਦਾ।
ਤੇ ਮੇਰੇ ਤੇ ਚੜ ਜਾਣਾ ਕੇ ਤੇਰੀ ਘਰ ਵਾਲੀ ਨਾ ਰੋਟੀ ਨਾ ਪਾਣੀ।
ਓਏ ਸਾਰਾ ਕੁਝ ਪਕਾਉਂਦੀਆਂ ਬੁੜੀਆਂ ਬੱਬੂ, ਤੂੰ ਪੁੱਠੇ ਪਾਸੇ ਚੱਲਦਾ, ਤੂੰ ਲੱਗਾ ਰਾਣੀ ਦੇ ਮਗਰ।
ਅਰੇ ਤੂੰ ਸਿੱਧੇ ਪਾਸੇ ਚੱਲਣਾ।
ਹਾਂ ਤੂੰ ਦੱਸ, ਮੇਰੇ ਘਰੇ ਤਾਂ ਬੋਲਦੀ ਨਹੀਂ ਤੇ ਤਵਿਆਂ ਪਿੱਛੇ ਲੜੀ ਜਾਂਦੇ
ਮੇਰੇ ਤਵੇ ਮਾਰਦੀ ਸੀ ਅੱਜ ਉਹ।
ਓਏ ਜਲੂਸ ਨਿਕਲਦਾ ਆਪਣੇ ਘਰ ਦਾ।
ਮੈਂ ਕਾਲੇ ਪਾਣੀ ਵਾਲੀ ਜੇਲ੍ਹ ਦਿਖਾ ਦੂੰਗਾ, ਮੇਰੇ ਕੋਲ ਗਾ ਹਿਸਾਬ ਨਹੀਂ।
ਘਰ ਮੇਰੀ ਗੱਲ ਸੁਣ, ਮੈਂ ਵੀ ਦਿਖਾ ਦੂੰ।
ਹਾਂ, ਮਰ ਜਾ, ਮਰ ਜਾ ਭੈਣ ਦਾ, ਤੂੰ ਕਦੇ ਮੇਰੇ ਪਾਸ ਤਾਂ ਮਰੀ ਹੋਇਆ ਤੂੰ
ਮੈਂ ਤੇ ਮਰ ਗਿਆ ਨਾ ਫਾਹਾ ਲੈ ਕੇ, ਤੁਹਾਡਾ ਨਾਂ ਧਰੂਗਾ। ਮਰਿਆ ਕੋਈ ਨਹੀਂ, ਬਰਾਬਰ ਦਾ ਹਿੱਸੇਦਾਰ ਆ ਹਲੇ ਤਾਂ।
ਹਿੱਸੇਦਾਰਾਂ ਨਾਲੇ ਹੋਰ।
ਬੰਦ ਕੱਢਿਆ ਆ ਉਧਰ ਅੱਗ ਲਾ ਲਈਏ, ਚੱਲ ਉਧਰ ਕਰ ਲਈਏ ਕੋਈ ਕੰਮ।
ਯਾਰ ਮੇਰੀ ਗੱਲ ਸੁਣ ਲਾ, ਆਪਣੀ ਤਾਂ ਨਿਭਦੀ ਨਹੀਂ, ਮੈਂ ਤੈਨੂੰ ਗੱਲ ਦੱਸਾਂ ਸਹੀ ਆਦੀ ਬੱਟ ਬੱਟ ਪਾ ਲਾ
ਫਿਰ ਬਾਹਰ ਵੰਡ ਲਓ, ਬਾਹਰ ਵੰਡ ਲਓ, ਤਦ ਨੂੰ ਸੱਦ ਲਾ ਪੰਚਾਇਤ, ਬਾਹਰ ਵੰਡ ਲਾ।
ਬਾਹਰ ਵੰਡਣ ਵਾਲੇ ਹੋਰ।
ਦੇ ਦੇ ਮੇਰਾ ਵੰਡ ਕੇ, ਜਿਹੜੇ ਪਾਸੇ ਮਰਜ਼ੀ ਦੇ ਦੇ, ਨਾਲੇ ਪਤਾ ਲੱਗ ਜੂ।
ਤੂੰ ਵਗ ਜਾ, ਵਗ ਜਾ ਯਾਰ, ਮੈਂ ਇੱਥੋਂ
ਜਾਨੇ ਮੈਂ ਆਏ ਨਹੀਂ ਜਾਂਦਾ ਜੁੰਦਾ, ਮੈਂ ਖੇਤ ਆਇਆ ਆਪਦੇ, ਵਗ ਜਾ ਕਿਥੋਂ ਡਰ ਕੇ ਇੱਥੇ।
ਫਿਰ ਲਫੇੜੇ ਖਾ ਕੇ ਵੀ ਵਗ ਜਾਏਗਾ ਤੂੰ।
ਮੇਰੇ ਕੀ ਹੱਥ ਨਹੀਂ ਲੱਗੇ ਫਿਰ, ਤੂੰ ਛੇੜ ਕੇ ਦੇਖੀ ਮੈਨੂੰ।
ਸ਼ੇਰ ਨੂੰ ਤੂੰ ਜਾ ਬੱਬਰ ਸ਼ੇਰ ਆ।
ਮੈਂ ਤਾਂ ਐ ਕਹਿਣਾ ਵੀ ਚੱਲ ਛੋਟਾ ਛੋਟਾ, ਕਾਹਨੂੰ ਹੱਥ ਚੱਕਣਾ, ਕਾਹਤੋਂ ਚੱਕਣਾ।
ਉਹ ਮੈਂ ਬਾਹਲੇ ਟਾਈਮ 2 ਸਾਲ ਹੋ ਗਏ ਤੇਰੇ ਕਿ ਨਹੀਂ ਝਾਕੀ ਤੈਨੂੰ।
ਯਾਰ ਤੂੰ ਗੱਲ ਸੁਣ, ਮੈਂ ਤਾਂ ਠੇਕੇ ਤੇ ਦਿੰਦਾ ਵਾਹਣ 80,000 ਨੂੰ ਰੱਖਣ ਤੇ।
ਠੇਕੇ ਤੇ ਦੇ ਕੇ ਦਿਖਾ, ਮੈਂ ਤਾਂ ਨਾ ਰੱਖਾਂ ਨਾ ਦੇਣ ਦੇਵਾਂ ਕਿਸ ਨੂੰ।
ਮੈਂ ਤੈਨੂੰ ਹੀ ਦਿੰਦਾ, ਤੂੰ ਲੈ, ਫਿਰ ਤੂੰ ਮੈਨੂੰ ਦੇ ਲਾ।
ਮੈਂ ਲੈਂਦੀ ਨਹੀਂ ਯਾਰ ਤੇਰਾ ਬਾਣ। ਨਾ ਨਾ, ਮੈਂ ਤੈਨੂੰ ਦੇਵਾਂ।
ਚੱਲ ਫਿਰ ਐਂ ਕਰ, ਇੱਕੀ ਸਾਂਝਾ ਬੀਜ ਲੈ, ਕਣਕ ਵੇਲੇ ਵੰਡ ਲਾਂਗੇ। ਆਹ ਤਾਂ ਰੁੱਤ ਵੰਡ ਵੀ ਨਹੀਂ ਚੰਗੇ ਲੱਗਦੇ, ਉਦੋਂ ਵੰਡ ਲਾਂਗੇ।
ਤੂੰ ਮੇਰੀ ਗੱਲ ਸੁਣ ਯਾਰ, ਤੂੰ ਇੱਥੋਂ ਲਫੇੜੇ ਖਾ ਕੇ ਜਾਏਂਗਾ, ਤੂੰ ਭਾਗ ਜਾ।
ਹਾਂ, ਮੈਂ ਲਵੇੜੇ ਲਬੂੜੇ ਤਾਂ ਨਹੀਂ, ਦੇਖ ਮੈਂ ਕੁਛ ਖਾਦਾ ਨਹੀਂ ਪੀਤਾ ਨਹੀਂ ਨਸ਼ੇ ਦਾ, ਮੈਂ ਕੋਈ ਵਿਗਾੜਿਆ ਨਹੀਂ, ਘਰ ਬਣਾਈ ਆ ਬਾਪੂ ਵਾਂਗੂ ਮੈਂ ਵੀ ਬਣਾਉਂਦਾ ਫਿਰਦਾ।
ਕੀ ਬਣਾਇਆ ਤੂੰ?
ਮੈਂ ਬਣਾ ਕੇ ਨਹੀਂ ਤਿੰਨ ਕਨਾਲ ਜਿਹੜੇ ਬਾਂਦੇ ਵਾਲੇ ਚੱਕੀਆਂ ਨਹੀਂ ਲੈਤੀਆਂ ਉਹ।
ਯਾਰ ਤੂੰ
ਪੂਰੀ
ਤੇ ਕਰਦਾ ਤੇਰੇ ਤੇ ਰਖਤਾ।
ਮਾਰਾ ਮਾਰਾ ਕੁੱਟ ਕੇ, ਚੱਲ ਪਾ ਚੱਲ ਪਾ। ਕੀ ਕਰਦੇ ਕਰਦੇ ਆ ਜੀ ਖਾ ਕੇ ਟਿਕੇ ਹੀ ਨੇ।
ਆ ਜੀ ਕੋਈ ਤੈਨੂੰ ਘਰੇ ਜਾ ਕੇ ਤੈਨੂੰ ਉਹ ਘਰੇ ਜਾ ਕੇ ਤੈਨੂੰ ਤੇਲ ਤੈਨੂੰ।
ਗੱਲ ਸੁਣੀ ਹੋਰ ਵੱਡੀ ਵਾਂਗੂ ਵੱਡੀ ਪੜਾਕਣ ਚੁੱਪ ਪਹਿਲਾਂ ਤੂੰ ਮੇਰੀ ਗੱਲ ਸੁਣ ਲੈ ਇੱਧਰ, ਤੈਂ ਤਾਂ ਬੜੀ ਲਾਟਾਂ ਉਠਾ ਰੱਖਿਆ।
ਆ ਤੈਨੂੰ ਆਪਦੇ ਨਹੀਂ ਮਚਾਉਣੀ ਆਈ, ਮੇਰਾ ਬੁਰਾ ਹਾਲ ਹੋ ਗਿਆ।
ਮੇਰੀ ਗੱਲ ਸੁਣ, ਮਾਰੀ ਜਾਂਦੀ ਰਹਿੰਦੀ ਹੈ ਜੀਭ ਨੂੰ, ਅਗਲੇ ਗੁਆਂਢਣਾਂ ਵੀ ਕੀ ਕਹਿਣਗੇ ਵੀ ਇਹਨਾਂ ਦਰਾਣੀ ਜਠਾਣੀ ਬਲਾਈ ਲੜਦੀਆਂ ਨੇ। ਤੂੰ ਤਾਂ ਆਪਦੀ ਆਪ ਨੂੰ ਤਾਂ ਬਹੁਤ ਵੱਡੀ ਪੜਾਕਣ ਸਮਝਦੀ, ਜੇ ਕਿਤੇ ਮੈਂ ਪੜ੍ਹੀ ਲਿਖੀ ਹੁੰਦੀ ਨਾ, ਅਸਮਾਨ ਨੂੰ ਟਾਕੀ ਲਾ ਕੇ ਹੁਣ ਨੂੰ ਮੁੜੀ ਹੁੰਦੀ ਥੱਲੇ।
ਉਹ ਤਾਂ ਦਿਸੀ ਜਾਂਦਾ।
ਹਾਂ, ਤੇ ਮੈਂ ਤੈਨੂੰ ਕਹਿੰਦੀ ਥੋੜੇ ਜਿਹੇ ਦੇ ਦੇਸ ਨਿਕਾਲਾ, ਜ਼ਮੀਨ ਆਪਣੇ ਨੌਂ ਦੋਵਾਂ ਜਣੀਆਂ ਦੀ, ਪਰਾਂ ਕੱਢ ਕੁੜੀਆਂ ਕੋਲੇ ਵਗ ਜੂ ਆਪੇ।
ਬਾਪੂ ਨੂੰ ਘਰ ਕੱਢਣਾ।
ਕੱਢਦਾ ਨੇ ਕੁਛ ਨਹੀਂ ਹੁੰਦਾ,
ਕੁੜੀਆਂ ਨਾਲੇ ਐਂ ਕਹਿੰਦੇ ਵੀ ਜਿਹੜੇ ਬਜ਼ੁਰਗ ਹੁੰਦੇ ਆ, ਕਹਿੰਦੇ ਉਹ ਤਾਂ ਘਰਾਂ ਦੇ ਜਿੰਦੇ ਹੁੰਦੇ ਨੇ, ਮਗਰੋਂ ਕੀ ਕਰਾਂਗੇ, ਆਉਣਾ ਜਾਣਾ ਹੋ ਗਿਆ।
ਸਵਾਹ ਹੁੰਦੇ ਆ ਸੱਤ ਚੁੱਲ੍ਹਿਆਂ ਦੀ। ਤੂੰ ਸਾਂਭ ਲੇਗੀ ਸਾਂਭ ਲੈ, ਪਰ ਮੈਥੋਂ ਤਾਂ ਸਾਂਭਿਆ ਨਹੀਂ।
ਮੈਥੋਂ ਵੀ ਕਿੱਥੇ ਸਾਂਭਦਾ ਅੜੀਏ, ਭਾਂਡੇ ਹੋ ਗਏ, ਰੋਟੀ ਹੋ ਗਈ, ਪਸ਼ੂਆਂ ਦਾ ਹੋ ਗਿਆ।
ਹਾਂ ਦੇਖ ਸਿੱਧੀ ਗੱਲ ਆ। ਹਾਂ, ਮੈਂ ਤਾਂ ਦੇਖ ਬਾਪੂ ਨੂੰ ਰੱਤੀ ਨਹੀਂ ਸਾਂਭ ਸਕਦੀ ਹੈਗੀ, ਨਾ ਤਾਂ ਆਪਣੀ ਕਿਧਰੇ ਜਾਣ ਜੋਕਰੇ ਆਂਗੇ।
ਤੂੰ
ਜਦੋਂ ਕਦੋਂ ਦੇਖ ਟੋਕ ਟਕਈਆ, ਦੇ ਦੋ ਰੋਟੀ, ਦੇ ਦੋ ਰੋਟੀ, ਦੋ ਦਿਨ ਜਾਣਾ ਦੁੱਪਰ ਕਰ ਰੱਖਿਆ ਬਾਪੂ ਨੇ ਤਾਂ। ਦੇਖ ਮੈਂ ਸੱਦਿਆ ਉਹਦੇ ਭਾਈ ਨੂੰ, ਉਹ ਆਉਂਦਾ ਗਾ, ਆਪਾਂ ਬਹਿੰਦੇ ਆ।
ਅੱਛਾ। ਅੱਛਾ।
ਚੱਲ ਉੱਥੇ ਉਹ ਆ ਗਿਆ ਵੀਰਾ। ਵੀਰੇ ਸਤਿ ਸ਼੍ਰੀ ਅਕਾਲ, ਕਿਵੇਂ ਵੀਰੇ, ਠੀਕ ਹੈ?
ਹਾਂ ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹਾਂਜੀ ਵਧੀਆ।
ਹਾਂ ਆ ਜਾ ਉੱਥੇ, ਆ ਜਾ, ਆ ਜਾ ਮੰਜੇ ਤੇ ਆ ਜਾ ਵੀਰੇ, ਮੰਜੇ ਤੇ ਆ ਜਾ।
ਚੱਲ ਬਈ ਉੱਥੇ ਬਹਿ ਆਪਾਂ।
ਰਾਣੀ ਪਾਣੀ ਲਿਆ ਨੀ ਪੁੱਤ, ਆ ਜਾ ਬਹਿ ਜਾ ਵੀਰੇ।
ਹਾਂ, ਮੈਂ ਲਿਆਉਣੀ ਪਾਣੀ।
ਇੱਕ ਤਾਂ ਅੱਗ ਲਾ ਕੇ ਰੁੱਝ ਜਾਣੇ ਨੇ, ਬਲਾਈ ਕੰਮ ਵਿਗਾੜ ਰੱਖਿਆ ਹੈਗਾ।
ਬੈਠੋ ਭੈਣੇ, ਕੋਈ ਨਾ। ਹੋਰ ਭੈਣੇ, ਹੋਰ ਕਿਵੇਂ?
ਹੋਰ ਐ ਨਹੀਂ ਦੇਖਦੇ ਵੀ ਸਰਕਾਰ ਕੀ ਕਹੂਗੀ।
ਹੋਰ ਠੀਕ ਆ ਭੈਣੇ, ਤੰਦਰੁਸਤ ਆ ਸਾਰੇ?
ਹਾਂ ਵੀ ਠੀਕ ਆ, ਬਸ ਸਾਡੇ ਤਾਂ ਬੁੜੇ ਨਹੀਂ ਵਾਲੇ ਬਦਲੇ ਲੈ, ਕੀ ਦੱਸੀਏ।
ਅੱਛਾ।
ਹੋਰ ਬਲਾਈ ਤਾਂ ਪਾ ਰੱਖਿਆ ਵੀਰੇ ਉਹਨਾਂ ਦਾ। ਹੈਂ, ਜੇ ਤਾਂ ਕਦੇ ਤਾਂ ਮੇਰੀਆਂ ਤਾਂ ਰਾਣੀ ਕੋਲੇ, ਰਾਣੀ ਦੀਆਂ ਮੇਰੇ ਕੋਲੇ, ਉਧਰੋਂ ਉਧਰੋਂ ਉਂਗਲਾਂ ਲਾ ਲਾ ਕੇ ਸਾਡਾ ਭੇੜ ਪਵਾ ਰੱਖਿਆ ਦਰਾਣੀ ਜਠਾਣੀ ਦਾ।
ਫੇਰ? ਅੱਛਾ। ਫੇਰ?
ਹੋਰ ਭਜਾ ਰਾਣੀ ਵੀਰੇ ਨਾਲ ਕਰਦੇ ਆ ਗੱਲ ਆਪਾਂ। ਹੁਣ ਇਹਨੂੰ ਸਮਝਾਇਆ ਮੈਂ ਤਾਂ ਹੁਣ, ਮੈਂ ਮੇਰੀ ਗੱਲ ਸੁਣ।
ਹੋਰ
ਤੁਸੀਂ ਐਂ ਕਰੋ ਭੈਣੇ, ਤੁਸੀਂ ਬੁੜੇ ਨੂੰ ਕੱਢ ਦਿਓ ਬਾਹਰ।
ਹਾਂ ਵੀਰੇ, ਬਸ ਮੈਂ ਤੈਨੂੰ ਕਿਹਾ ਕਿ ਮੇਰੇ ਵਾਲੀ ਗੱਲ ਆ ਗਈ ਹਨਾ।
ਦੇਖ ਲੈ ਪਾਣੀ ਜਿਵੇਂ ਠੀਕ ਲੱਗਦਾ।
ਇੰਨੀ ਕਿਉਂ ਨਾਲੇ ਤੁਸੀਂ ਲੜਦੇ ਹੋ ਆਪਸ ਵਿੱਚ, ਫਰਕ ਪਾਉਂਦੇ ਹੋ, ਤੁਸੀਂ ਉਸੇ ਨੂੰ ਹੀ ਬਾਹਰ ਕੱਢ ਦਿਓ।
ਹਾਂ
ਕਿਤੇ ਐ ਨਾ ਕਹਿਣ ਲੋਕ ਵੀ ਬੇਬੇ ਮੁੱਕ ਗਈ ਵੀ ਤਾਂ ਬਾਪੂ ਦੀ ਵੀ
ਨਹੀਂ ਨਹੀਂ,
ਕੋਈ ਨਹੀਂ ਕੁਛ
ਅੱਗਾ ਪਿੱਛਾ ਕੀਤਾ।
ਹਾਂ,
ਕਹਿੰਦਾ ਹੈਗਾ। ਹੋਰ ਹੁਣ ਕਿਹੜਾ ਬੁੜੇ ਦੇ ਨਾਂ ਜ਼ਮੀਨ ਆ ਵੀ ਆਪਾਂ ਨੂੰ ਤਾਂ ਲਾਲਚ ਹੈਗਾ।
ਸਹੀ ਗੱਲ ਹੈ।
ਚੱਲ ਦੇਖ ਲੈ ਦੀਦੀ, ਜਿਵੇਂ ਠੀਕ ਲੱਗਦਾ।
ਹੋਰ ਹੁਣ ਠੀਕ ਕੀ ਲੱਗਦਾ, ਤੂੰ ਬੁੜੇ ਨੂੰ ਦੇ ਅੱਜ ਧੱਕਾ ਸ਼ਾਮ ਨੂੰ, ਦੇਖੀ ਜੋ ਕੀ ਬਣਦੀ ਆ ਫਿਰ।
ਤੈਨੂੰ ਕੀ ਮੂੰਹ ਤਾੜੀਆਂ ਦੀਦੀ, ਤੈਨੂੰ ਪਤਾ ਹੀ ਹੈ ਮੇਰਾ ਤਾਂ।
ਕੁਛ ਨਹੀਂ ਬਣਦਾ।
ਉਹ ਤਾਂ ਮੈਨੂੰ ਪਤਾ ਤੇਰਾ, ਉਹੀ ਸ਼ੇਰ ਨਹੀਂ ਬਣਦੀ ਰਹਿਣੀ ਹੁੰਨੀ ਆ ਤੂੰ ਤਾਂ।
ਹੋਰ ਮੇਰੇ ਤਾਂ ਮੈਂ ਲੜ ਨਹੀਂ ਸਕਦੀ, ਤੈਨੂੰ ਪਤਾ ਹੀ ਹੈ।
ਹਾਂ ਲੜ ਨਹੀਂ ਸਕਦੀ, ਮੇਰੇ ਨਾਲ ਹੀ ਅੱਡੀ ਜ਼ਬਾਨ ਕੱਢਣ ਜੋਕਰੀ ਆ।
ਆਹ ਦੇਖ ਲੈ ਬਈ, ਤੇਰੇ ਸਾਹਮਣੇ ਬੋਲੀ ਜਾਂਦੀ ਹੈ।
ਹਾਂ ਮੇਰੇ ਨਾਲ ਤਾਂ ਬਥੇਰਾ ਜੁੱਧ ਲਾ ਲੈਂਦੀ ਆ।
ਚੱਲ ਕੋਈ, ਅਸੀਂ ਆਪਸ ਵਿੱਚ ਨਾ ਲੜੋ। ਤੁਸੀਂ ਜਿਹੜਾ ਮੈਂ ਤੁਹਾਨੂੰ ਆਖਿਆ, ਤੁਸੀਂ ਉਹ ਕਰੋ ਕੰਮ।
ਚੱਲ ਅੱਜ ਕਰਦੇ ਆ ਵੀਰੇ, ਚਾਹ ਬਣਾਵਾਂ ਫਿਰ ਮੈਂ ਹੁਣ?
ਚਾਹ ਮੈਂ ਬਣਾ ਲੂੰ ਦੀਦੀ, ਤੁਸੀਂ ਕਰ ਲਓ ਗਰਮ।
ਨਾ ਬਸ ਬਣੇ ਚਾਹ ਤਾਂ, ਬਸ ਚਾਹ ਤਾਂ ਬਣੇ ਬਸ।
ਹੂੰ ਚੱਲ ਆ ਜਾ ਬਾਈ ਮਾੜਾ ਜਿਹਾ ਆਪਾਂ ਉੱਥੇ। ਹੋਰ ਵੀਰੇ ਘਰੇ ਸਾਰੇ ਠੀਕ ਠਾਕ ਤੀ?
ਹਾਂ ਠੀਕ ਠਾਕ ਆਪਣੇ ਆਪਣੇ ਦੱਸੋ, ਠੀਕ ਹੈ?
ਹਾਂ ਵੀਰੇ ਐਨ ਵਧੀਆ, ਬਸ ਠੀਕ ਹੈ, ਜਿਹੜਾ ਟਾਈਮ ਨਿਕਲੀ ਜਾਂਦਾ ਹੈਗਾ।
ਸਹੀ ਗੱਲ ਆ, ਟਾਈਮ ਹੀ ਟਪਾਉਣਾ ਪੈਣਾ।
ਹੋਰ ਸੱਚੀ ਗੱਲ ਹੈ। ਹੋਰ ਬਸ ਰਾਣੀ ਚਾਹ ਬਣ ਗਈ,
ਆਈ ਦੀ।
ਕਿਵੇਂ ਆ ਜੱਗੇ?
ਠੀਕ ਠਾਕ ਜੀ, ਵਧੀਆ।
ਹੋਰ ਕਦੋਂ ਆਇਆ ਸੀ?
ਹੁਣ ਵਾਹ ਹੁਣੀ ਆਈ ਸੀ, ਬਹਿ
ਆ ਜਾ ਬਹਿ ਜਾ।
ਉਹ ਲਫਾਫਾ ਕੇਲਿਆਂ ਵਾਲਾ ਅੰਦਰ ਧਰਤਾ।
ਜਾਓ। ਕਿਹੜਾ?
ਲੈ ਲਫਾਫੇ ਨੂੰ ਖੜ ਜਾਂਦੇ ਨੇ ਸਿਰ ਤੇ।
ਉਹ ਭੁੱਖ ਲੱਗੀ ਸੀ, ਖਾਈ ਲੈਂਦੇ।
ਹੋਰ ਅੱਗੇ ਤਾਂ ਤੁਸੀਂ ਭੁੱਖੇ ਮਰਦੇ ਹੋਗੇ, ਮੇਰੇ ਭਾਈ ਦੇ ਕੇਲਿਆਂ ਦੀ ਆਸ ਤੇ ਬੈਠੇ ਹੋਗੇ।
ਉਹ ਮੈਂ ਲਿਆਇਆ ਨਹੀਂ ਕੁਛ ਖਾਣ ਨੂੰ ਕੰਜਰਾ।
ਖਾਣਾ ਭੁੱਖ ਲੱਗ ਰਹੀ ਹੈ।
ਹੋਰ ਯਾਰ ਮੈਂ ਤਾਂ ਕਹਾਂ ਉੱਥੇ ਦੇਖਿਆ ਤੇਰੇ ਹੱਥ 'ਚ ਲਿਫਾਫਾ ਫੜਿਆ ਸੀ ਕੇਲਿਆਂ ਦਾ, ਕਿੱਥੇ ਆ ਅੰਦਰ ਧਰਤਾ, ਉਹ ਕੱਲੀ ਖਾ ਜਾਊ, ਮੈਨੂੰ ਦਿੰਦੀ ਨਹੀਂ ਯਾਰ ਤੇਰੀ ਭੈਣ। ਇਹਨੂੰ ਕਹਿ ਕੇ ਜਾ, ਕਹਿੰਦੇ ਵੰਡ ਕੇ ਦਿਆ ਕਰ,
ਮਖੌਲ ਤਾਂ ਬਥੇਰੇ ਮਖੌਲ ਕਰਦਾ ਵੇਖ ਲੈ ਵੀਰੇ।
ਹਾਂ, ਸਹੀ ਗੱਲ ਆ।
ਕਹਿੰਦੇ ਵੰਡ ਕੇ ਖਾ ਲਿਆ ਕਰੋ ਸਾਰਾ ਪਰਿਵਾਰ ਆ।
ਅਖੇ ਮਾਂ ਨਾਲ ਮਸਕਰੀ ਕਿਵੇਂ ਜੇ ਪਖਾਣਾ ਪਾਉਂਦੇ ਨੇ, ਮੈਨੂੰ ਪਾਉਣਾ ਵੀ ਨਹੀਂ ਆਉਂਦਾ।
ਹੋਰ ਫਿਰ ਘਰੇ ਠੀਕ ਠਾਕ ਸੀ ਸਾਰੇ?
ਹਾਂ, ਠੀਕ ਆ, ਵਧੀਆ ਜੀ, ਤੁਸੀਂ ਦੱਸੋ?
ਹੋਰ ਠੀਕ ਠੀਕ ਆ, ਵਧੀਆ ਵਧੀਆ ਬਾਈ, ਟਾਈਮ ਲੰਘੀ ਜਾਂਦਾ ਜਿਹੜਾ।
ਮੈਂ ਤਾਂ ਭੈਣ ਨੂੰ ਹੀ ਆਖਿਆ, ਐਂ ਰਾਏ ਦਿੱਤੀ ਹੈ।
ਉਹ ਤਾਂ ਚੌੜ ਕਰੀ ਜਾਂਦੇ ਹਾਂ।
ਮੈਂ ਆਖਾਂ ਵੀ ਤੁਸੀਂ ਬੁੜੀ ਨੂੰ ਕਰੋ ਜੀ। ਮੈਂ ਤਾਂ ਚੱਲਿਆ ਫਿਰ, ਮੈਂ ਘਰੇ ਲੇਟ ਹੁੰਨਾ ਜੀ।
ਮੈਂ ਤਾਂ ਐਂ ਕਹਿੰਦਾ ਸੀ ਜੇ ਤੂੰ ਅੱਜ ਰਹਿ ਪੈਂਦਾ ਪੈਗ
ਨਹੀਂ ਜੀ, ਰਾਤ ਦਾ
ਹੋਰ ਵੀਰੇ ਰਹਿ ਜਾਂਦਾ ਤੂੰ ਅੱਜ।
ਪੁੱਗ ਲਾ ਲੈਂਦੇ, ਨਾਲੇ ਮੀਟ ਮੂਟ ਲਿਆ ਆਉਂਦੇ।
ਨਹੀਂ ਨਹੀਂ ਨਹੀਂ, ਮੈਂ ਖਾਂਦਾ ਨਹੀਂ ਪਿਆ ਕਿਸੇ ਦਾ, ਮੈਂ ਲਾਉਂਦਾ ਨਹੀਂ, ਨਾ ਹੀ ਮੈਂ ਮੀਟ ਖਾਂਦਾ।
ਅੱਛਾ, ਚੱਲ ਕੋਈ ਨਾ, ਮਾਰ ਲਿਆ ਕਰ ਗੇੜਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਮੈਂ ਤੈਨੂੰ ਛੱਡ ਕੇ ਆਵਾਂ?
ਨਹੀਂ, ਮੈਂ ਵਗ ਜੂ, ਵਗ ਜੂ, ਕੋਈ ਗੱਲ ਨਹੀਂ।
ਵਗ ਜਾਏਗਾ? ਠੀਕ ਹੈ, ਚੰਗਾ ਚੰਗਾ ਬਾਈ,
ਠੀਕ ਹੈ ਜੀ, ਠੀਕ ਹੈ, ਓਕੇ।
ਚੱਲ ਠੀਕ ਹੈ ਵੀਰੇ, ਚੰਗਾ।
ਚੰਗਾ।
ਠੀਕ ਹੈ ਭੈਣੇ, ਠੀਕ ਹੈ।
ਚੰਗਾ, ਠੀਕ ਹੈ। ਲੈ ਚੱਲ।
ਆ ਕੀ ਆਇਆ, 10 ਮਿੰਟ 'ਚ ਹੀ ਮੁੜ ਗਿਆ ਹਨਾ।
ਇਹ ਤਾਂ ਕਹਿੰਦਾ ਮੈਂ ਇੱਥੇ ਨਾਲ ਦੇ ਪਿੰਡ ਆਇਆ ਸੀਗਾ, ਪੁੱਛੋ ਆਇਆ ਸੀਗਾ।
ਹੂੰ।
ਇਹ ਕਹਿੰਦਾ ਵੀ ਚੱਲ ਮਾੜਾ ਜਿਹਾ ਭੈਣ ਕੋਲੇ ਜਾਇਆ, ਮੈਂ ਤਾਂ ਆ ਗਿਆ ਸੀ ਇਹਦੇ ਵਿਚਾਰਾ।
ਮੈਂ ਹੋਰ ਆ ਜਾਂਦਾ, ਘੰਟਾ ਰਹਿ ਪੈਂਦਾ, ਕੀ ਕਿੱਡੀ ਕੁ ਦੂਰ ਜਾਣਾ।
ਹੋਰ ਫਿਰ ਕੰਮਾਂ ਦਾ ਤੈਨੂੰ ਪਤਾ ਤਾਂ ਹੈਗਾ, ਘਰੇ ਡੰਗਰ ਪਸ਼ੂ ਸਾਂਭਦਾ ਹੈਗਾ।
ਉਹ ਮਸਾਂ ਆਉਂਦਾ, ਕਦੇ ਕਦੇ ਆਉਂਦਾ ਇਹ।
ਚੱਲ ਚੰਗਾ, ਮੈਂ ਦੇਖਦੀ ਆਟਾ ਉਟਾ ਗੁੰਨਦੀ ਆ, ਰਾਣੀ ਨੂੰ ਦੇਖਦੀ ਆ ਕੀ ਬਣਾਉਂਦੀ ਆ।
ਕੀ ਕਰਦੀ ਆ ਤੂੰ? ਕੋਈ ਦੁੱਧ ਦੀ ਘੁੱਟੀ ਲਿਆ ਦੇ, ਭੁੱਖ ਲੱਗੀ ਵੀ ਯਾਰ, ਖੇਤੋਂ ਆਇਆ ਮੈਂ ਤਾਂ ਅੱਗ ਲਾ ਕੇ ਆਏ।
ਤੂੰ ਤਾਂ ਭੁੱਖਾ ਹੀ ਮਰਦਾ ਰਹਿਣਾ 24 ਘੰਟੇ।
ਭੁੱਖਾ ਕਿਉਂ ਕੰਜਰ ਦੀ ਇਹ, ਮੇਰਾ ਤਾਂ ਕਰ ਲਿਆ ਕਰ, ਐਡੇ ਐਡੇ ਸੂਟ ਦਵਾਉਣਾ ਮਹਿੰਗੇ ਤੈਨੂੰ। ਦੇਖ ਲੈ ਭਾਵੇਂ ਨੇ ਬੰਦੇ ਦਾ ਵੀ ਨਹੀਂ ਕਰਦੀ ਓਏ, ਵੀ ਤੂੰ ਚਾਹ ਦੁੱਧ ਦੇ ਦੇ ਘੁੱਟ। ਮੈਂ ਤੜਕੇ ਦੇ ਗਏ ਹੋਏ ਖੇਤ ਸੀ, ਉੱਥੇ ਲੜ ਕੇ ਆਇਆ, ਉਹਦੇ ਮੈਂ ਥਾਪੜੇ ਲਾ ਕੇ ਆਇਆ ਬੱਬੂ ਦੇ। ਹੁਣ ਦੱਸ।
ਕਾਹਤੋਂ ਲਾ ਕੇ ਐਵੇਂ ਥਾਪੜੇ ਤੂੰ?
ਥਾਪੜੇ ਕਾਹਤੋਂ? ਅੱਗ ਨਹੀਂ ਸੀ ਲਾਉਂਦਾ ਬਾਹਣ ਨੂੰ, ਕਹਿੰਦਾ ਵਾਹਣ ਵੰਡ ਲਾ। ਮੈਂ ਆਖਿਆ ਵੀ ਵਾਹਣ ਵੰਡ ਲਾ, ਅੱਧਾ ਮੈਨੂੰ ਦੇ ਦੇ, ਅੱਧਾ ਤੂੰ। ਮੈਂ ਉਹਨੂੰ ਆਖਿਆ ਵੀ ਹਾੜੀ ਵੇਲੇ ਵੰਡ ਲਾਂਗੇ, ਹੁਣ ਖੜ ਜਾ।
ਨਹੀਂ, ਅਕਲ ਨਹੀਂ ਉਹਨੂੰ ਵੀ ਸਰਕਾਰ ਨੇ ਰੋਕ ਲਾਈ ਹੋਈ ਹੈ, ਕਾਹਤੋਂ ਲਾਈ ਅੱਗ?
ਉਹਨੇ ਲਾਈ ਆ, ਮੈਂ ਨਹੀਂ ਲਾਈ। ਗੁੱਸਾ ਉਹਦੇ ਖਸਮ ਨੂੰ ਰੋਕਿਆ ਸੀਗਾ, ਮੈਂ ਕਿਹਾ ਅੱਧਾ ਅੱਧਾ ਵਾਹਣ ਵੰਡ ਲਾ, ਆਪਾਂ ਤਾਂ ਮੈਂ ਤਾਂ ਰੋਟਾਵੇਟਰ ਨਾਲ ਬਜਾ ਲੂੰ।
ਤੇ ਫਿਰ ਤੂੰ ਵੀ ਸਿਆਣਾ ਮੈਣਾ ਉਹਨੂੰ ਰੋਕ ਦਿੰਦਾ।
ਫੇਰ ਮੈਨੂੰ ਹਾੜੀ ਵੇਲੇ ਓਏ
ਕੀ ਹੋ ਗਿਆ? ਕੀ ਹੋ ਗਿਆ?
ਨਹੀਂ ਦੀਦੀ, ਉਹ ਆਪਣੇ ਵਾਲੇ ਨੇ ਅੱਗ ਲਾਤੀ ਵੀ ਐ ਨਹੀਂ
ਅੱਗ ਲਾਤੀ ਬੱਬੂ ਨੇ ਯਾਰ।
ਹਾਏ ਬੂ, ਸਰਕਾਰ ਨੇ ਜੇ ਆਪਣੇ ਉੱਪਰ ਪਾਤਾ ਇਲਜ਼ਾਮ ਫੇਰ?
ਦੇਖਦਾ ਵੀ ਸਰਕਾਰ ਨੇ ਜੁਰਮਾਨਾ ਪਾਉਂਦੇ ਨੇ ਦੀਦੀ।
ਸਰਕਾਰ ਨੇ ਆਪਣੇ ਤੇ ਕਿਉਂ ਪਾਊਗੀ? ਮੈਂ ਉਹਨੂੰ ਰੋਕਿਆ, ਮੈਂ ਆਪਣਾ ਵਾਹਣ ਵਾਲੇ ਸਾਂਝਾ, ਅੱਗ ਆਪਾਂ ਰਾਤ ਬਰਾਤੇ ਲਾ ਦਾਂਗੇ ਜੇ ਲਾਉਣੀ ਆ, ਤੂੰ ਖੜ ਜਾ। ਕਹਿੰਦਾ ਅੱਗ ਹਵਾ ਚੱਲਦੀ ਐ।
ਅੱਛਾ, ਬਾਈ ਨਾਲ ਗੱਲ ਕਰ।
ਕੋਈ ਗੱਲ ਨਹੀਂ ਕਰਦੇ, ਹਜੇ ਆਪਾਂ ਤਾਂ ਦੋਨੇ ਰੱਖਾਂਗੇ। ਹਜੇ ਗੱਲ ਬੁੜੇ ਨੂੰ ਕੱਢ ਕੇ ਫੇਰ ਦੇਖਾਂ ਕੀ ਬਣਦਾ ਮਗਰੋਂ।
ਮਗਰੋਂ ਕੀ?
ਸਾਇਲੈਂਟ ਰਹਿਦਾ ਬਸ, ਮੂੰਹ ਨਾ ਖੋਲ।
ਚੱਲ ਠੀਕ ਹੈ, ਮੈਂ ਕੰਮ ਕਰ
ਨਾ ਕੀ ਚੁਰ ਚੁਰ ਜੇ ਕਰੀ ਜਾਂਦੀ ਹੋ ਤੁਸੀਂ?
ਉਹ ਤਾਂ ਕੁਛ ਨਹੀਂ, ਆ ਤਾਂ ਸਾਡੀ ਗੱਲ ਹੈਗੀ ਆ, ਕਹਿੰਦੀ ਦਾਲ ਸਬਜ਼ੀ ਕੀ ਬਣਾਈਏ।
ਕੁਛ ਨਹੀਂ ਬਈ, ਕੰਮ ਕਰ।
ਮਹਾ
ਕਿਤੇ ਹੋਰ ਤਾਂ ਨੀ ਕੋਈ ਸ਼ਰਾਰਤ ਜੀ ਕਰੀ ਜਾਂਦੀ ਆ?
ਸ਼ਰਾਰਤ ਨੂੰ ਅਸੀਂ ਕੀ ਕਰਤੀ ਵੇ ਸ਼ਰਾਰਤ?
ਮੈਂ ਕਿਹਾ ਕੁਰ ਕੁਰ ਜੇ ਕਰੀ ਜਾਂਦੀ ਹੋ ਤੁਸੀਂ।
ਜ਼ਿਆਦਾ ਨਾ ਬੋਲਿਆ ਕਰ, ਠੀਕ ਹੈ? ਰਾਹ ਸਿਰ ਤੇ ਰਿਹਾ ਕਰ ਫਿਰ।
ਉਹ ਜਾ ਭੈਣ ਨੀ, ਇਹ ਕੰਮ ਕਰ ਲਾ, ਉਹਦਾ ਵੀ ਕੰਨ ਖਾਈ ਜਾਂਦਾ।
ਹਾਂ,
ਦੁੱਧ ਦੀ ਤਾਂ ਘੁੱਟ ਲਿਆ ਕੇ ਨਹੀਂ ਦਿੱਤੀ ਗਈ ਖਸਮ ਨੂੰ, ਉੱਤੇ ਚੜ੍ਹ ਕੇ ਆ ਕੇ ਬੋਲਣ ਲੱਗ ਜੂ, ਬੋਲਣ ਲੱਗ ਜੂ। ਜਾਂ ਮੇਰੇ ਸਿਰ ਦੁਖਦਾ, ਮੇਰਾ ਸਿਰ ਦੁਖਦਾ।
ਤੂੰ ਬਹਿ ਜਾ ਕਰ, ਮੈਂ ਕਿਤੇ, ਮੈਂ ਤਾਂ ਤੂੰ ਨਾ ਦੱਸਣਾ ਲੈ ਲਈ ਕਿਤੇ।
ਵਗ ਜਾ ਤੂੰ ਪਰੇ ਵਗ ਜਾ, ਮੈਂ ਤਾਂ ਪਰੇ ਵਗ ਜਾ ਮੇਰੇ ਘਰੋਂ।
ਦੁਖਦਾ ਹੈ, ਮੈਂ ਸਿਰ ਮਾਰ ਮਾਰ ਚੱਪਲਾਂ ਕਰ ਦੂੰ, ਠੀਕ ਆ?
ਮਾਣਾ ਮਾਰੂ ਕੋ ਚੱਕ ਕੇ ਭੈਣ ਨੀ ਕਮਲੀ ਜੀ, ਮੈਂ ਸਿਰ ਚੜਾ ਰੱਖੇ ਬੋਲਦੀ ਆ, ਉਹੀ ਗੱਲ ਆ, ਬੁੜੀ ਦੀ ਗੱਲ ਸੱਚੀ ਆ, ਕਹਿੰਦਾ ਸਿਰ ਚੜਾ ਰੱਖੀ ਐ। ਕਿਵੇਂ ਬੋਲਦੀ ਐ, ਮੇਰਾ ਸਿਰ ਦੁਖਣ ਲਾਤਾ। ਉਧਰੋਂ ਮੈਂ ਵੱਧ ਬੋਲਦਾ, ਉਧਰੋਂ ਇਹ ਬੋਲਦੀ ਐ। ਭੈਣਾ ਦੱਸ ਹੁਣ ਕੀ ਕਰੀਏ ਇਹਨਾਂ ਦਾ ਇਲਾਜ?
ਤਾਂ ਉੱਥੋਂ ਸਿੱਟ ਕੇ ਅਸੀਂ ਹੁਣ ਦੇਖ ਲੈਂਦੇ ਆ।
ਓ ਯਾਰ ਕਾਹਦੇ ਪਿੱਛੇ ਲੜਦਾ ਯਾਰ ਐਵੇਂ? ਪਰ ਮੈਂ ਤਾਂ ਕੁੱਤ ਕਲੇਸ਼ ਤੋਂ ਉੱਥੇ ਆ ਘਰੇ ਫੇਰ ਪਾਈ ਬੈਠੀਆਂ ਬੁੜੀਆਂ।
ਉਹ ਇਹਨਾਂ ਨੂੰ ਚੁੰਨੀ ਚੜਾ ਕੇ ਇੱਕ ਜਾਣੀ ਨੂੰ ਦਵਲ ਦੇ, ਜਾਂ ਤੂੰ ਆਪਦੇ ਨੂੰ ਦਵਲ ਦੇ, ਨਹੀਂ ਮੈਂ ਦਵਲ ਦੇਣਾ, ਫਿਰ ਕਲੇਸ਼ ਨਿਬੜੂ ਐ।
ਮੇਰਾ ਤਾਂ ਭਰਾਵਾ ਸਰਦਾ ਨਹੀਂ, ਤੂੰ ਆਪਦੇ ਵਾਲੀ ਨੂੰ ਦਵਲ ਦੇ।
ਅੱਛਾ ਭਾ ਧੂਤਲੇ ਪੱਲੇ ਹੋ ਜੇ।
ਆਹੋ, ਉਹ ਫਿਰ ਆਏ ਆ ਕੰਮ ਕੋ ਧੰਦਾ ਵੱਧ ਕਰਦੀ ਐ ਮੇਰੇ ਵਾਲੀ।
ਕੰਮ ਤਾਂ ਬੜਾ ਕਰਦੀ ਐ ਉਹ, ਫਿਰ ਹੱਥ ਨਾਲ ਤੇਲ ਲਿਆ ਕੇ ਦੇ ਦੇ, ਉਹ ਪਤੰਜਲੀ ਵਾਲਾ ਉਹ ਮਲ ਦਿਆ ਕਰ ਹੱਥ ਨੇ, ਲੱਤਾਂ ਬਾਹਾਂ ਦੁਖਣ ਲੱਗ ਜਾਂਦੀਆਂ
ਬਾਈ ਮਲ ਦੂੰਗਾ ਜੇ ਕਹੂ ਬਾਈ, ਲੱਤਾਂ ਬਾਹਾਂ ਮਲਣੀਆਂ ਪੈਣਗੀਆਂ, ਨੰਦ ਲੈਤੇ ਆ ਤੇ ਉਹਨਾਂ ਨੇ ਮਾਪੇ ਛੱਡ ਕੇ ਮੇਰੇ ਕੋਲੇ ਆਈਆਂ ਆਪਣੀ।
ਨਾ। ਵਿਆਹ ਤਾਂ ਹੁਣ ਹਰੇਕ ਦੀ ਹੁੰਦਾ।
ਮੈਂ ਕਿਹੜਾ ਕਹਿਣਾ ਮੇਰਾ ਲਹਿਦਾ ਹੋਇਆ, ਤੇਰਾ ਵੀ ਹੋਇਆ, ਤੇਰੇ ਤੂੰ ਵੀ ਬਥੇਰੀ ਸੇਵਾ ਕਰਦਾ।
ਅੱਗ ਤਾਂ ਆਪਣੀ ਲੱਗ ਗਈ ਆ, ਬਹਿ ਗਈ ਤੇਰੇ ਬਰੋਬਰ ਆ ਕੇ, ਬੰਦਿਆਂ ਦੀਆਂ ਗੱਲਾਂ 'ਚ ਇਹ ਬਹਿ ਜਾਂਦੀ ਆ ਕੇ।
ਅੱਗ ਤਾਂ ਲੱਗ ਗਈ ਜੇ ਭੈਣ ਦੇ ਅੜ ਗਏ, ਜੇ ਅੜ ਗਏ ਨਾ, ਜੇ ਅੜ ਗਏ ਬਾਈ ਆਪਾਂ ਅੱਗ ਤਾਂ ਲਾਇਆ ਹੀ
ਬੇ ਇੱਧਰ ਮੇਰੇ ਕੰਨੀ ਮੂੰਹ ਕਰ ਬੇ, ਭੈੜੇ ਮੂੰਹ ਵਾਲਿਆ, ਜਿਵੇਂ ਕੋਈ
ਨਾ ਕਿਆ ਨੂੰ
ਤੇਰੇ ਵਰਗੀ ਤੀਵੀਂ ਨੂੰ ਮੈਂ
ਨਸ਼ਾ ਕਰਕੇ ਆਇਆ ਹੁੰਦਾ।
ਲੜਦੀ ਆ।
ਮੱਥੇ ਵੀ ਨਹੀਂ ਲਾਉਂਦਾ।
ਓਏ
ਚੁੱਪ ਕਰੀ, ਤੂੰ ਬੋਲਣਾ ਨਹੀਂ ਹੁਣ, ਮੈਨੂੰ ਉਹਦੇ ਨਾਲ ਗੱਲ ਕਰਨ ਦੇ, ਸਾਰੀ ਕੱਢਣਾ ਹੁਣ ਤਾਂ।
ਹਾਂ ਕਰ ਲੈ, ਹਾਂ ਕੱਢ ਲਾ।
ਮੇਰੀ ਗੱਲ ਸੁਣ, ਇੱਧਰ ਮੋਟੇ ਦਿਮਾਗ ਦਾ ਨਾ ਹੋਇਆ ਕਰ, ਸਾਰਾ ਦਿਨ ਭਾਸ਼ਣ ਭਾਸ਼ਣ ਕਰਦਾ ਰਹਿਣਾ ਗਾ।
ਤੂੰ ਅਸ ਬੋਲ ਮੇਰੇ ਨਾਲ ਕੀ ਕਰਨਾ,
ਤੈਨੂੰ ਅਕਲ ਨਹੀਂ, ਮੌਤ ਨਹੀਂ ਤੇਰਾ, ਮਾਰੀ ਚੱਪਲ ਨਾ ਸਾਰੇ ਵਾਲ ਝਾੜ ਦੂੰ ਮੈਂ।
ਇਹਨੂੰ ਚੁੱਪ ਕਰਾ ਲੈ ਯਾਰ ਐਵੇਂ ਕਿਤੇ।
ਇਹ ਨਹੀਂ ਬੋਲਦਾ। ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ, ਰੋਜ਼ ਕਿਚ ਕਿਚ ਮਾੜੀ ਆ, ਲੋਕ ਕੀ ਕਹਿਣਗੇ ਹੁਣ?
ਹੂੰ
ਸਾਡੀ ਤੇ ਰਾਣੀ ਦੀ ਹੋਈ ਹੋਈ ਆ ਸੁਲਾ ਸਲਾਈ, ਇੱਥੇ ਸਾਡੇ ਵਿੱਚ ਇੱਕ ਸਮਾਨ ਨਾ ਪਾ ਦੀ, ਮੈਂ ਫੜ ਕੇ ਜੁੰਡਾ ਤੋਂ ਘੜੀਸੀ ਲੈਣਾ ਗਾ।
ਹੂੰ ਹੋਈ ਜਾਵੇ, ਤੁਸੀਂ ਤਾਂ 2 ਮਿੰਟਾਂ 'ਚ ਲੜ ਪੈਣੀ ਹੋ, ਬੋਲਣ
ਹਾਂ,
ਫਿਰ ਬਾਈ
ਲੱਗ ਜਾਂਦੇ ਤੁਹਾਡਾ ਕੀ।
ਚੱਲ ਨਿਕਲ ਹਾਂ ਤੇ
ਆਪਾਂ ਕਿਉਂ ਲੜਦੇ, ਆਪਾਂ ਵੀ ਸੁਲ੍ਹਾ ਕਰ ਲੈਂਦੇ ਹਾਂ।
ਨਾ।
ਆਪਣੀ ਤਾਂ ਸੁਣੀ ਹੈ ਯਾਰ ਇਹਦਾ।
ਆਪਾਂ ਜਨਾਨੀਆਂ ਪਿੱਛੇ ਭਾਣਾ ਲੱਗ ਲਈਏ, ਜੇ ਸੁਲ੍ਹਾ ਕਰ ਸਕਦੀਆਂ ਦੋਨੇ।
ਓਏ ਜਨਾਨੀਆਂ ਇਹ ਤਾਂ ਹਰ
ਕੱਲ ਤਾਂ ਤਵੇ ਚੱਕ ਚੱਕ ਮਾਰਦੀਆਂ ਸੀ।
ਇਹ ਤਾਂ ਮਰ ਜਾਣਾ ਚਾਰ ਘਰੇ ਚ ਸੁਣਾ ਕੇ ਫੇਰ ਸਾਹ ਆਉਂਦਾ ਇਹਨੂੰ ਤਾਂ ਜਾਣੇ ਨੂੰ।
ਉਹ ਰਾਵਣ ਮਰ ਕੇ ਰਾਮ ਮਰ ਕੇ ਐਂ ਲੜੇ ਆ, ਤੀਵੀਆਂ ਦੀ ਲੜਾਈ ਹੈ, ਉਹ ਹਨੂਮਾਨ ਵੀ ਫਿਰਦਾ ਰਿਹਾ।
ਤੇਰਾ ਕਾਲਜ ਤੇਰਾ ਰਿੱਝ ਜਾ, ਤੇਰਾ ਹਟ ਜਾ ਨਾ, ਮੈਨੂੰ ਤੂੰ ਪਾਇਆ ਕਰ।
ਓਏ ਚੁੱਪ ਕਰ ਜਾ ਤੂੰ।
ਹਨੂਮਾਨ ਵਰਗਾ ਤਾਂ ਆਪਣਾ ਬੁੜਾ ਪੂਸ ਨੂੰ ਅੱਗ ਲਾ ਕੇ ਫਿਰਦਾ ਰਹਿੰਦਾ ਇੱਥੇ ਨਾ ਸਮਾਨ।
ਓਏ ਛੱਡ ਯਾਰ ਉਹ ਤਾਂ, ਤੂੰ ਮੇਰੀ ਗੱਲ ਸੁਣ, ਆਪਣੀ ਤਾਂ ਕੋਈ 16 ਸਵਾਈ ਹੈ ਦੋਵਾਂ ਦੀ, ਇਹਨਾਂ ਨੂੰ ਕਹਦੇ ਮੈਂ ਟਿਕਾ ਰੱਖਿਆ ਕਰੋ।
ਆਪਣਾ ਬੁੜਾ ਇਹਨਾਂ ਦੇ ਪੱਦ ਸੁੱਟਦਾ ਫਿਰਦਾ ਰਹਿੰਦਾ ਉਹਨੂੰ ਨਹੀਂ ਦਿਖਦਾ।
ਓਏ ਛੱਡ ਯਾਰ, ਉਹ ਤਾਂ ਜਿਹੀ ਕਰਤੂਤ ਦਾ ਮਾਲਕ ਹੈ।
ਜਾ ਤੂੰ ਪੈ ਜਾ, ਤਾਂ ਹੀ ਭੌਂਕੀ ਜਾਂਦਾ, ਖੜਾ ਹੋ ਜਾ।
ਆ ਗਿਆ ਬੈ
ਆ ਗਿਆ, ਕਿੱਧਰੋਂ ਆਇਆ?
ਉਹ ਮੈਂ ਤਾਂ ਸਾਲਾ ਕੋਲੇ ਬੈਠਾ ਸੀਗਾ।
ਤਾਂ ਫਿਰ ਰੋਟੀ ਦਿੱਤੀ
ਆਹ ਚਾਹ ਲਿਆਉਂਦਾ,
ਚਾਹ
ਨਹੀਂ
ਰੋਟੀ ਲਿਆਉਂਦਾ, ਤਾਂ ਸਾਲਾ ਚ ਵੜਿਆ ਰਿਹਾ ਤਾਂ ਸਾਰਾ ਦਿਨ ਘਰੋਂ।
ਰੋਟੀ ਫਿਰ ਕਹਿੰਦੇ ਨੇ ਮੈਨੂੰ ਚਾਹ ਰੋਟੀ ਨਹੀਂ ਦਿੰਦੇ ਟਾਈਮ ਨਾਲ, ਟਾਈਮ ਨਾਲ ਪਾ ਤਾਂ ਹੋ ਪਈ ਆ ਚਾਹ।
ਬਾਪੂ ਮੈਂ ਸਾਨੂੰ ਕੱਖ ਕੁੱਖ ਪਾ ਲਿਆ ਕਰ, ਮੈਂ ਸਾਨੂੰ ਕੱਖ ਕੰਡਾ ਪਾ ਲਿਆ ਕਰ, ਤੂੰ ਕੱਖ ਪਾਉਣ ਯੋਗ ਹੈਗਾ ਗਾ।
ਉਹ ਕੱਖ ਪਾਉਣ ਜੋਗਰਾ ਜਦੋਂ ਤੁਸੀਂ ਦੋ ਜਣੀਆਂ ਪਈ ਫਿਰ ਮੈਨੂੰ ਬੁੜੇ ਨਾਲ ਮੈਨੂੰ
ਮੇਰੀ ਗੱਲ ਸੁਣ,
ਤੇ ਸਾਰਾ ਦਿਨ ਬਾਪੂ ਤਾਸ਼ ਕੁੱਟਦੇ ਤਾਂ ਰਹਿਣਾ ਤੂੰ।
ਹਾਂ ਹਾਂ, ਦੱਸੋ ਦੱਸੋ ਦੱਸੋ।
ਮੈਂ ਤੈਨੂੰ ਐਂ ਕਹਿਣਾ ਵੀ ਉਹ ਚਾਹ ਪਈ ਆ ਤੇਰੀ ਤੇ ਸੜੀ ਜਾਂਦੀ ਆ, ਚਾਹ ਤਾਂ ਪੀ ਸਕਦਾ ਯਾਰ ਉਹਦੀ ਬਾਪੂ।
ਹਾਂ ਹਾਂ,
ਤੂੰ ਰੋਟੀ ਉਧਰ ਆਉਣ ਲੱਗਾ ਗੁਰਦੁਆਰੇ ਚ ਖਾਇਆ ਕਰ,
ਬਾਹਰ ਸ਼ੇਰਾ ਦੇ ਦੇ ਮੁੰਡਾ ਮੁੰਡਾ ਨਹੀਂ ਦੇ
ਹੋਰ ਫਿਰ ਇੱਥੇ ਕਿਉਂ ਆਪਣ ਕਰਦਾ ਉਹ
ਜੰਮਿਆ ਤਾਂ ਤੈਂ ਆਇਆ, ਹੁਣ ਮੈਂ ਕੀ ਕਰਾਂ?
ਆ? ਤੂੰ ਕਿਹੜਾ ਹੋਰ ਜੰਮਦਾ?
ਤੂੰ ਇਹਨੂੰ ਸਮਝਾ ਨਹੀਂ ਸਕਦਾ ਭਰਾ ਤੇਰਾ।
ਬਥੇਰਾ ਕਹਿੰਦਾ ਮੈਂ ਉੱਥੇ ਲੜ ਕੇ ਖੇਤ ਲੜ ਪਿਆ ਮੇਰੇ ਨਾਲ।
ਤੜਕੇ ਦਾ ਤਾਸ਼ ਤੇ ਬੈਠਾ ਰੋਟੀ ਉੱਥੋਂ
ਨਾਲੇ ਮੈਨੂੰ
ਨਾਲੇ ਗੱਲ ਸੁਣ, ਨੇ ਹੋਰ ਪੰਗਾ ਕਰਤਾ,
ਪਾ
ਹਾਂ,
ਪਰਾਲੀ ਨੂੰ ਅੱਗ ਲਾਤੀ, ਜੇ ਉਹ ਸਾਡੇ ਲਾਈਟ ਲੱਗ ਨਾ ਫੋਟੋ ਆਪਾਂ ਨਾ ਮਰ ਜਾਂਗੇ।
ਉਹ ਕੰਜਰੋ ਜੇ ਪੁਲਿਸ ਵਾਲੇ ਆ ਕੇ ਫਿਰ ਕਿਵੇਂ ਕਰਾਂਗੇ?
ਪਤਾ ਹੁਣ ਕਿੰਨਾ ਜੁਰਮਾਨਾ ਹੈ?
ਤੇ ਮੈਂ ਬੈਠਾ ਰਹੂੰ ਜੇਲ੍ਹ 'ਚ ਯਾਰ।
ਜੁਰਮਾਨਾ ਵਧਾਤਾ, ਜਿਹੜਾ ਤਾਂ 5000 ਸੀ 2.5 ਕਿੱਲੇ ਤੋਂ ਉੱਪਰ ਤਾਂ 10 ਕਰਤਾ, ਤੇ 10 ਵਾਲੇ ਜੇ ਵਾਧਾ ਕਿਲੋ ਦਾ 20 50,000 ਤੱਕ ਜੁਰਮਾਨਾ ਕਰਤਾ।
ਉਹ ਤੁਹਾਨੂੰ ਕਹਿੰਦੇ ਇਕੱਠਾ ਮਰਵਾ ਲਿਓ।
ਤੇ ਉਹ ਤਾਂ ਉਹ ਯਾਰ
ਉਦੋਂ ਪਤਾ ਲੱਗੂ ਜਦੋਂ ਪੈ ਗਿਆ। ਮੈਂ ਤਾਂ ਜਾਂਦਾ, ਮੈਂ ਤਾਂ ਲਾਈ ਨਹੀਂ ਅੱਗ।
ਸਹੀ ਗੱਲ ਆ, ਇਹਦਾ ਕੀ ਹੈ,
ਉਦੋਂ ਤਾਂ ਕਹਿੰਦੇ ਸੀਖ
ਆਹੋ।
ਕੋਈ ਜਾਣ।
ਘਸਾ ਦੇ, ਮੈਂ ਘਸਾਤੀ।
ਉਹ ਸੋਡਾ ਨਿਕਲਿਆ ਸੀ ਨਿਬੜਦਾ ਮੈਂ।
ਤੂੰ ਮੇਰੀ ਗੱਲ ਸੁਣ ਬਾਪੂ, ਰੋਟੀ ਰੂਟੀ ਜਦੋਂ ਖਾਣੀ ਹੁੰਦੀ ਹੈ ਨਾ, ਮਾੜਾ ਜਿਹਾ ਮੈਨੂੰ ਫੋਨ ਕਰ ਦਿਆ ਕਰ, ਮੈਂ ਤੇਰਾ ਉੱਥੇ ਤਾਂਸ ਤੇ ਫੜਾਇਆ ਕਰੂੰ।
ਹਾਂ, ਉਹ ਤਾਂ ਤੇ ਇੱਥੇ ਹੀ ਫੜਾ ਦਿਆ ਕਰੋ, ਤਾਂ ਤੇ ਤਾਂ ਦੂਰ ਹੈ।
ਉਹ ਇੱਥੇ ਆਪਸ ਵਿੱਚ ਲੜੀ ਜਾਂਦੀਆਂ ਰਹਿੰਦੀਆਂ ਇਹ।
ਤੁਸੀਂ ਮੈਂ ਕਿ ਤੁਹਾਨੂੰ ਐਂ ਦੱਸਦਾ, ਮੈਂ ਤੁਹਾਨੂੰ ਐਂ ਸਮਝਾਉਣਾ, ਰਾਣੀ ਨੂੰ ਤਾਂ ਇੱਥੇ ਰਹਿਣ ਦੇ, ਇਹਨੂੰ 10 ਦਿਨ ਚ ਪੇਕੀ ਛੱਡੇ ਮੈਂ
ਬਹਿ ਜਾ। ਉਹ ਤਾਂ ਇੱਥੇ ਹੀ ਹੈ, ਇਹ ਜਾਂਦੀ ਨਹੀਂ, ਇਹ ਤੈਨੂੰ ਭਲੀ ਮਾਨਸ ਲੱਗਦੀ ਹੈ।
ਨਾਲੇ ਤਾਂ
ਰਾਤ ਹੱਥ ਨੇ ਤਾਂ ਦੁੱਧ ਵੀ ਨਾ ਪਿਆ ਕਰ, ਐਂ ਪਤਾ ਕੀ ਪਾ ਕੇ ਦੇ ਦੇ ਤੈਨੂੰ।
ਅੱਛਾ,
ਹੋਰ ਕੋਈ ਭਰੋਸਾ ਨਹੀਂ ਇਹਦਾ।
ਗੱਲ ਸਹੀ ਹੈ।
ਤੇ ਮੈਂ ਤੈਨੂੰ ਗੱਲ ਦੱਸਦਾ, ਮੈਂ ਹੁਣ ਜਾ ਕੇ ਉਹਨੂੰ ਅੱਗ ਜੀ ਲਾਤੀ, ਐ ਨਹੀਂ ਪਤਾ ਪੁਲਿਸ ਆ ਜੇ, ਮੈਂ ਮਾੜਾ ਜਿਹਾ ਟਲਦਾ।
ਤੂੰ ਐ ਕਰ, ਖੇਤ 'ਚ ਹੀ ਗੇੜਾ ਮਾਰਿਆ ਮਾੜਾ ਜਾ, ਹਲ ਲੈ ਜਾ ਪਾ ਕੇ ਟਰੈਕਟਰ ਮੰਗ ਲਾ।
ਹਾਂ। ਓਏ ਹਾਲ ਹੁਣ ਤਾਂ ਅੱਗ ਸਾਰੇ ਕਿਤੇ ਚੜ ਗਈ।
ਵਗ ਜਾ ਹੁਣ, ਇੰਨਾ ਦਸ ਘਰੀ ਸੁਣਦਾ, ਜਿਹੜੀ ਅੱਗ ਲਾ ਕੇ ਆਇਆ ਉਹਨੂੰ ਬੁਝਾਇਆ।
ਆ ਹੁਣ ਕਿਵੇਂ ਬੁੱਝੂ, ਸਾਰੀ ਤਾਂ ਮੱਚ ਗਈ।
ਉਹ ਹੋਰ
ਜਾ ਵਗ ਜਾ, ਵਗ ਜਾ, ਕੰਮ ਕਰ ਲੈ ਬਾਪੂ ਦੇ ਸਰਾਣੇ ਬੈਠਾ ਰਹਿਣਾ।
ਮੈਂ ਤਾਂ ਜਾਣਾਗਾ, ਇਹਨੂੰ ਰੋਟੀ ਰੂਟੀ ਖਵਾ ਦੋ।
ਚੰਗਾ।
ਉਰੇ ਆਓ ਦੀਦੀ, ਗੱਲ ਕਰਨੀ ਹੈ ਤੁਹਾਡੇ ਨਾਲ ਮੈਂ।
ਉਹ ਭਾਈ ਰੋਟੀ ਅੱਡੀ ਜਾ ਹੁਣ ਕਰਾਂ
ਬਾਪੂ ਤਾਂਸ ਕੁੱਟ ਕੇ ਆ ਕੇ ਤੂੰ ਰੋਟੀਆਂ ਤੇ ਬਹਿ ਜਾਣਾ, ਕੰਮ ਤੂੰ ਕੋਈ ਕਰਦਾ ਨਹੀਂ।
ਕੰਮ, ਮੈਂ ਕੀ ਕਰਾਂ ਭਾਈ, ਮੈਨੂੰ ਦੱਸੋ।
ਬਾਪੂ, ਤੈਨੂੰ ਮੈਂ ਪਹਿਲਾਂ ਵੀ ਉਹਨਾਂ ਦੇ ਸਾਹਮਣੇ ਵੀ ਕਹਿ ਕੇ ਗਈ ਆਂ ਵੀ ਤੂੰ ਡੰਗਰਾਂ ਨੂੰ ਕੱਖ ਕੰਡਾ ਪਾਉਣ ਜੋਗਾ ਤਾਂ ਤੂੰ ਹੈਗਾ।
ਜਦੋਂ ਪੁੱਤ ਤੁਸੀਂ ਹੈਗੀਆਂ ਦੋ ਜਣੀਆਂ, ਦੋ ਮੁੰਡੇ ਨੂੰ ਅਜੇ ਕੱਖ ਮੈਥੋਂ ਕੋਈ ਨਹੀਂ, ਮੇਰੇ ਨਾਲ ਕੋਈ ਜ਼ਿਆਦਾ ਮਿੱਠੇ ਹੋ ਜਾਣਗੇ ਕੱਖ।
ਅੱਜ ਬੜੀ ਬਾਪੂ ਪੁੱਤ ਪੁੱਤ ਹੋ ਰਹੀ ਹੈ ਨਾ, ਅੱਜ ਬੜੀ ਪੁੱਤ ਪੁੱਤ ਹੋ ਰਹੀ ਹੈ। ਉਦੋਂ ਤਾਂ ਤੂੰ ਕਹਿੰਦਾ ਕਦੇ ਕੋਈ ਨਹੀਂ ਕੰਮ ਕਰਦੀ, ਕਦੇ ਕੋਈ ਨਹੀਂ ਕਰਦੀ, ਚੱਕਰ ਕੀ ਹੈ ਇਹ?
ਉਹ ਮੈਂ ਤਾਂ ਪੁੱਤ ਸੁਣ ਵੇਖਾ, ਮਾਂ ਪਿਓ ਦਾ ਤਾਂ ਇਹੀ ਸੇਵਾ ਹੁੰਦੀ ਹੈ ਜੇ ਨੂੰਹਾਂ ਸੇਵਾ ਕਰਨ ਪੂਰੀ।
ਅੱਜ ਤਾਂ ਬਾਪੂ ਕਰਦੀਆਂ ਨੀ ਨਾ, ਸੱਤ ਤਾਂ ਹੁੰਦੀ ਨੀ ਤੇਰੀ ਸੇਵਾ, ਤਾਂਸ ਕੁੱਟੇਗਾ ਸੱਤ ਤਾਂ ਬਿਲਕੁਲ ਸੇਵਾ ਨਹੀਂ ਹੁੰਦੀ ਤੇਰੀ।
ਕਿਉਂ, ਕੀ ਗੱਲ ਭਈ?
ਬਾਪੂ ਜੇ ਕੰਮ ਕਰੇਂਗਾ ਨਾ ਤੇਰੇ ਅੰਗ ਪੈਰ ਚੱਲੀ ਜਾਣਗੇ।
ਵੀ ਹੁਣ ਮੈਂ ਡੰਗਰਾਂ ਨੂੰ ਕੱਖ ਪਾਇਆ ਕਰਾਂ
ਹਾਂ, ਡੰਗਰਾਂ ਨੂੰ ਕੱਖ ਵੀ ਪਾਉਣੇ ਪੈਣਗੇ, ਕੱਖ ਲਿਆਉਣੇ ਵੀ ਪੈਣਗੇ ਖੇਤੋਂ, ਪਾਣੀ ਵੀ ਪਿਆਉਣਾ ਪਊ, ਡੰਗਰਾਂ ਦਾ ਗੋਹਾ ਵੀ ਹਟਾਉਣਾ ਪਊਗਾ।
ਤੇ ਸੌਰ ਕੇ ਤੂੰ ਕੀ ਕਰੇਂਗੀ?
ਅਸੀਂ ਜੋ ਕੁਛ ਮਰਜ਼ੀ ਕਰੀਏ।
ਹੋਰ ਵੀ ਕੰਮ ਬਥੇਰੇ ਹੁੰਦੇ ਬਾਪੂ, ਦੁੱਖ ਦਾ ਸੁੱਖ ਦੇ ਜਾਣਾ,
ਹਾਂ,
ਰਾਣੀ ਤੂੰ ਤਾਂ ਭਾਈ ਮਾੜਾ ਮੋਟਾ ਮੈਨੂੰ ਐ ਲੱਗਦਾ ਵੀ ਇਹਦੀ ਸਾਈਡ ਲੈਣੀ ਹੈ।
ਰੋਟੀ।
ਸਾਈਡ ਲਵੇ ਨਾ,
ਸਾਈਡ ਨਹੀਂ ਲੈਂਦੀ ਬਾਪੂ, ਮੈਂ ਤੈਨੂੰ ਸੋ ਇੱਕ ਵੀ ਕਹਿੰਦੀ ਵੀ ਜੇ ਤੂੰ ਕੰਮ ਕਰੇਂਗਾ ਤੇਰੇ ਅੰਗ ਪੈਰ ਚੱਲਦੇ ਰਹਿਣਗੇ।
ਹਾਂ,
ਹੈਂ, ਅੱਛਾ ਜਵਾਕਾਂ ਨੂੰ ਸਕੂਲ ਭੇਜਣਾ, 50 ਕੰਮ ਨੇਗੇ।
ਉਹ ਬਥੇਰਾ ਕਰ ਲਿਆ ਮੈਂ ਕੰਮ, ਬਥੇਰਾ ਕਰ ਲਿਆ ਮੈਂ ਕੰਮ।
ਕਿੱਥੋਂ ਬਾਪੂ ਤਾਂਸ ਤੇ ਜਾ ਵੜਦਾ, ਉੱਥੋਂ ਆ ਕੇ ਤੂੰ ਰੋਟੀਆਂ ਤੇ ਬਹਿ ਜਾਂਦਾ।
ਉਹ ਫਿਰ ਤਾਂ ਤੇ ਤਾਂ ਹੁਣ ਬੁੜੇ
ਸਾਰਾ ਦਿਨ ਇਹੀ ਕੰਮ ਰਹਿ ਗਿਆ ਭੈਣੇ ਇਹਦੇ ਕੋਲ।
ਹਾਂ,
ਠੇਰੇ ਤਾਂ ਅਸੀਂ ਖੇਡਦੇ ਨੇ ਪੁੱਤ, ਹੋਰ ਕੀ ਕਰਨਗੇ?
ਤੇਰੇ ਵਰਗੇ ਬੁੜੇ ਸਭ ਕੁਛ ਕਰਦੇ ਨੇ।
ਹਜੇ ਬੁੜਾ ਨਹੀਂ ਹੋਇਆ ਬਾਪੂ ਤੂੰ, ਹਜੇ ਤੇਰੇ ਅੰਗ ਪੈਰ ਵਧੀਆ ਸਿਹਤ ਪਈ ਹੈ ਤੇਰੀ।
ਹਾਂ, ਇੱਧਰ ਮੇਰੀ ਗੱਲ ਸੁਣ, ਪਤਾ ਜੱਗੇ ਉਸ ਨੂੰ ਕੀ ਕਿਹਾ ਇਹਨੇ ਬੱਬੂ ਨੂੰ? ਕਹਿੰਦਾ ਤੇਰੇ ਵਾਲੀ ਨੂੰ ਤਾਂ ਰੱਖ ਲਾ, ਆਖੇ ਵੱਡੀ ਨੂੰ ਘਰੋਂ ਕੱਢਦਾ ਲਿਆ ਕੇ।
ਇਹਨੂੰ ਕਿਉਂ ਘਰੋਂ ਕੱਢਣਾ? ਇਹਨੇ ਮੇਰੇ ਨਾਲ ਕੰਮ ਕਰਾਉਣੇ, ਮੇਰੀ ਮਦਦ ਕਰਨੀ, ਆਪਾਂ ਬਾਪੂ ਨੂੰ ਘਰੋਂ ਕੱਢਦੇ।
ਚੱਲ ਫਿਰ, ਚੱਲ ਬਾਪੂ ਖੜਾ ਹੋ।
ਚੱਲ ਬਾਪੂ ਖੜਾ ਹੋ ਜਾ ਹੁਣ, ਇੱਥੇ ਤੇਰਾ ਕੋਈ ਕੰਮ ਨਹੀਂ, ਤੂੰ ਵਿਹਲੇ ਨੇ ਤਾਂ ਅਸੀਂ ਕੁੱਟਣੀ ਆ।
ਹਾਂ ਚੱਲ, ਨਿਕਲ ਇੱਥੋਂ, ਚੱਲ ਬਸ।
ਉਹ ਲੈ, ਉਹ ਤੁਹਾਡਾ ਭਲਾ ਹੋ ਜਾਵੇ।
ਹਾਂ ਬਸ ਬਸ, ਮੁੜਿਆ ਮਗਰ ਨਾ ਜਾ, ਜਾਊਗਾ ਹੁਣ ਆਪੀ। ਆ ਜਾ ਮੁੜ ਕੇ ਇੱਧਰ।
ਤੂੰ ਨਾ ਵਗ ਜਾ।
ਮੈਂ ਮੁੜ ਕੇ ਆਉਂਦਾ ਵੀ ਨਹੀਂ।
ਨਾ ਹੀ ਬਾਪੂ, ਹੱਥ ਸਾਫ਼ ਨੇ। ਹਾਂ ਨਾ ਹੀ
ਠੀਕ ਹੈ, ਮੈਂ ਬਣਾ ਰਿਹਾ ਤੁਹਾਡਾ।
ਨਹੀਂ ਨਾ, ਮੇਰੀ ਗੱਲ ਸੁਣ, ਕੰਮ ਬਾਰੇ ਤਾਂ ਨਹੀਂ ਸੀ ਏਡੀ ਆਵਾਜ਼ ਨਿਕਲਦੀ ਤੇ ਹੁਣ ਕਿਵੇਂ ਨਿਕਲੇ?
ਹੁਣ ਲੋਕਾਂ ਨੂੰ ਸੁਣਾਉਂਦਾ ਮੈਨੂੰ ਨੂੰਹਾਂ ਨੇ ਘਰੋਂ ਕੱਢਤਾ, ਮੈਂ ਤਾਂ ਹੱਥ ਝਾੜ ਤੇ।
ਹਾਂ, ਇਹ ਤਾਂ ਪਿੰਡ 'ਚ ਵੀ ਦੱਸਦਾ ਜਾਊ, ਦੇਖ ਲਈ ਝੰਡਾ ਉੱਚਾ ਕਰਕੇ ਜਾਊਗਾ।
ਹਾਂ ਦੱਸੀ ਜਾਣ ਦੇ, ਜੁੱਤੀ ਜਾਣ ਦੇ ਆਪਣੀ ਤਾਂ।
ਚੱਲ ਦੀਦੀ, ਕੰਮ ਵਾਲੇ ਪਏ ਆ।
ਹਾਂ ਚੱਲ।